ਤੁਸੀਂ ਜਾਣ ਦਿਓ ਦਿੱਲੀ। ਦਿੱਲੀ ਕੀ ਹਰਿਆਣੇ ਦੀ ਮਾਸੀ ਲੱਗਦੀ ਜਾਂ ਭੂਆ ਲੱਗਦੀ ਹੈਗੀ ਆ? ਤੇ ਤੁਸੀਂ ਐਦਾਂ ਲਾਤਾ ਕਿ ਜਿੱਦਾਂ ਹੀ ਨਾ ਪੰਜਾਬ ਵਾਲੇ ਪਾਕਿਸਤਾਨ ਤੋਂ ਜਾਂ ਅਫਗਾਨਿਸਤਾਨ ਤੋਂ ਜਾ ਰਹੇ ਨੇ। ਤੁਸੀਂ ਹੁੰਦੇ ਕੌਣ ਹੋ? ਕੱਲ ਨੂੰ ਕੀ ਹੈ ਫਿਰ ਅਸੀਂ ਇੱਧਰ ਪੰਜਾਬ ਸਰਕਾਰ ਕੋਈ ਤੇ ਹਰਿਆਣੇ ਦੇ ਬਾਰਡਰ ਸੀਲ ਕਰਦੇ, ਹਰਿਆਣੇ ਨਾਲ ਲੜਾਈ ਨਹੀਂ ਨਾ।
ਇੱਕ ਵਾਰੀ ਫੇਰ ਦਿੱਲੀ ਕੂਚ ਕਰਨ ਲੱਗੇ ਨੇ ਕਿਸਾਨ।
ਉਦੋਂ ਭਜਨ ਲਾਲ ਦੀ ਸਰਕਾਰ ਸੀ ਤੇ ਸਿੱਖਾਂ ਨੂੰ ਤੇ ਪੰਜਾਬੀਆਂ ਨੂੰ ਇੰਨਾ ਜਲੀਲ ਬੇਇੱਜ਼ਤ ਕੀਤਾ ਗਿਆ, ਬੱਸਾਂ ਚੋਂ ਜਿਹਦੀ ਵੀ ਪੱਗ ਸੀ ਉਹਨੂੰ ਥੱਲੇ ਉਤਾਰਿਆ ਜਾਂਦਾ ਸੀ, ਤਲਾਸ਼ੀ ਲਈ ਜਾਂਦੀ। ਇੱਥੋਂ ਤੱਕ ਕਿ ਏਅਰ ਚੀਫ ਮਾਰਸ਼ਲ ਸਰਦਾਰ ਅਰਜਨ ਸਿੰਘ ਹੋਣਾ ਨੂੰ ਵੀ ਇਸ ਵਧੀਕੀ ਦਾ ਸਾਹਮਣਾ ਕਰਨਾ ਪਿਆ ਸੀ। ਹੁਣ ਪਤਾ ਨਹੀਂ ਮਨੋਹਰ ਲਾਲ ਖੱਟੜ ਸਾਹਿਬ ਦੀ ਸਰਕਾਰ ਦੇ ਵਿੱਚ ਭਜਨ ਲਾਲ ਸਾਹਿਬ ਦੀ ਰੂਹ ਆ ਗਈ ਆ। ਦਿੱਲੀ ਸੈਂਟਰ ਸਰਕਾਰ ਹੈ, ਸੈਂਟਰ ਸਰਕਾਰ ਕੋਲੋਂ ਲੋਕਾਂ ਦੇ ਹੱਕ ਮੰਗਣੇ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਇੱਕ ਸੰਵਿਧਾਨਿਕ ਰਾਈਟ ਆ। ਖੱਟੜ ਸਾਹਿਬ ਦੇ ਨਾਲ ਲੜਾਈ ਨਹੀਂ ਨਾ ਕਿਸਾਨਾਂ ਦੀ ਭਖਦੀਆਂ ਮੰਗਾਂ ਨੂੰ ਲੈ ਕੇ, ਲੜਾਈ ਤੇ ਮੋਦੀ ਸਾਹਿਬ ਦੇ ਨਾਲ। ਤੇ ਫਿਰ ਮੋਦੀ ਸਰਕਾਰ ਦੇਖੇ ਕਿ ਕਿਸਾਨਾਂ ਨੂੰ ਕਿੱਥੇ, ਤੁਸੀਂ ਕਿਉਂ ਰੋਕਦੇ ਹੋ, ਤੁਸੀਂ ਕਿਉਂ ਵਿੱਚ ਵਿਚੋਲਗੀ ਕਰਦੇ ਹੋ? ਲੜਾਈ ਆ ਕਿਸਾਨਾਂ ਦੀ, ਦੇਸ਼ ਦੀ ਲੜਾਈ ਆ ਸੈਂਟਰ ਨਾਲ। ਕੰਡਿਆਲੀ ਤਾਰ ਲਾਤੀ, ਜਿਵੇਂ ਇੱਕ ਕੰਡਿਆਲੀ ਤਾਰ ਤੇ ਪਿਛਲੀਆਂ ਸਰਕਾਰਾਂ ਨੇ ਸਾਨੂੰ ਉਧਰ ਲਾ ਦਿੱਤੀ ਕਿ ਤੁਸੀਂ ਵਾਹਗੇ ਨਹੀਂ ਜਾ ਸਕਦੇ, ਇੱਕ ਵਾਹਗੇ ਵਾਲੀ ਤਾਰ ਲਾਤੀ, ਇੱਕ ਮਨੋਹਰ ਲਾਲ ਖੱਟੜ ਸਾਹਿਬ ਨੇ ਤਾਰਾਂ ਲਾਤੀਆਂ, ਕੰਡਿਆਲੀ ਤਾਰ ਲਾਤੀ, ਕਿੱਡੇ ਕਿੱਡੇ ਉਹ ਬਣਾ ਕੇ ਨਾ ਮੀਲ ਪੱਥਰ ਜੇ ਟਾਈਪ ਲਾਤੇ, ਕਿਲ ਤੇ ਕਿਲ ਠੋਕ ਤੇ ਕੰਡਿਆਲੀ ਤਾਰਾਂ ਲਾਤੀਆਂ। ਇਦਾਂ ਕੀ ਇਦਾਂ ਲੋਕ ਤੁਸੀਂ ਰੋਕ ਲੋਗੇ? ਤੁਸੀਂ ਤੇ ਪੰਦਰਾਂ ਮਹੀਨੇ ਪਹਿਲਾਂ ਵੀ ਰੋਕਿਆ ਸੀ। ਜਦ ਲੋਕ ਇਕੱਠੇ ਹੁੰਦੇ ਨਾ ਫਿਰ ਸਰਕਾਰਾਂ ਹਿੱਲ ਜਾਂਦੀਆਂ ਨੇ। ਹੁਣ ਹਰਿਆਣੇ ਦੇ ਕਿਸਾਨ ਵੀ ਨਾਲ ਨੇ, ਅੱਧੇ ਕੀ ਨਾਲ ਅੱਧੇ ਉਹ ਆ ਜਾਣਗੇ। ਮਨੋਹਰ ਲਾਲ ਖੱਟਰ ਸਾਹਿਬ ਦੀ ਸਟੇਟਮੈਂਟ ਆਈ ਕਿ ਤੁਸੀਂ ਜੇ ਹਥਿਆਰ ਬਣ ਕੇ ਜਾਂਦੇ, ਕਿਹੜੇ ਕਿਸਾਨ ਕੋਲ ਹਥਿਆਰ ਹੈ? ਕੀ ਟਰੈਕਟਰ ਨੂੰ ਹਥਿਆਰ ਮੰਨਦੇ ਹੋ? ਤੁਹਾਨੂੰ ਕਿਸ ਚੀਜ਼ ਦਾ ਡਰ ਹੈਗਾ? ਤੁਹਾਨੂੰ ਕਿਹੜੀ ਨਵੀਂ ਕਲਗੀ ਲੱਗ ਜਾਣੀ ਆ? ਇੱਕ ਆਮ ਬੰਦੇ ਤੋਂ ਤੁਸੀਂ ਦੋ ਵਾਰਾਂ ਮੁੱਖ ਮੰਤਰੀ ਬਣ ਗਏ, ਹੁਣ ਤੁਸੀਂ ਕੀ ਲੈਣਾ ਹੈਗਾ?
ਉਹਨਾਂ ਇਲਾਕਿਆਂ 'ਚ ਇੰਟਰਨੈਟ ਸੇਵਾਵਾਂ ਠੱਪ ਰਹਿਣਗੀਆਂ ਸੀਮਤ ਸਮੇਂ ਲਈ ਔਰ ਪੈਟਰੋਲ ਪੰਪਾਂ ਵਾਲਿਆਂ ਨੂੰ ਵੀ ਹਦਾਇਤਾਂ ਦਿੱਤੀਆਂ ਕਿ ਵਾਧੂ ਤੇਲ ਨਾ ਪਾਇਓ ਟਰੈਕਟਰਾਂ 'ਚ।
ਤੁਸੀਂ ਪੂਰੇ ਤਿਆਰੀ ਕਰਦੇ, ਤੁਸੀਂ ਰੈਪਿਡ ਐਕਸ਼ਨ ਫੋਰਸ ਮੰਗਾ ਲਈਆਂ, ਤੁਸੀਂ ਵੱਡੇ ਵੱਡੇ ਵਾਟਰ ਕੈਨਨ ਮੰਗਾ ਲਏ, ਲਾਠੀ ਚਾਰਜ ਵਾਲੀਆਂ ਟੀਮਾਂ ਮੰਗਾ ਲਈਆਂ ਹੈਗੀਆਂ। ਇਹ ਲੜਾਈ ਕਾਹਦੀ ਆ? ਹੁਣ ਕਿਸਾਨ ਜਾਂ ਕੋਈ ਵੀ ਜਿਹੜੀ ਜਥੇਬੰਦੀਆਂ ਨੇ, ਕੀ ਉਹ ਸੈਂਟਰ ਜਾਂ ਫਿਰ ਤੁਸੀਂ ਖੱਟੜ ਸਾਹਿਬ ਐਮਐਸਪੀ ਦੇ ਦੇ। ਪੰਦਰਾਂ ਮਹੀਨੇ ਸਾਢੇ ਸੱਤ ਸੌ ਕਿਸਾਨ ਮਰ ਗਿਆ, ਤੁਸੀਂ ਉਦੋਂ ਤੇ ਮੁੱਲ ਨਹੀਂ ਪਾਇਆ ਹੈਗਾ। ਜਿੰਨਾ ਕੁ ਦੇਸ਼ ਦਾ ਕਿਸਾਨ ਅੰਨ ਪੈਦਾ ਕਰਦਾ, ਤੇ ਤੁਸੀਂ ਅੰਨ ਤੋਂ ਬਗੈਰ ਰਹਿ ਸਕਦੇ? ਕਦੀ ਬੰਦਾ ਚਾਹ ਤੋਂ ਭੁੱਖਾ ਰਹਿ ਸਕਦਾ, ਫਰੂਟ ਨਾ ਮਿਲੇ ਭੁੱਖਾ ਰਹਿ ਸਕਦਾ, ਤੁਸੀਂ ਰੋਟੀ ਤੋਂ ਬਗੈਰ ਜਾਂ ਚੌਲ ਤੋਂ ਬਗੈਰ ਨਹੀਂ ਰਹਿ ਸਕਦੇ ਹੈਗੇ।
ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਤੁਹਾਡਾ ਸਭ ਦਾ ਸਵਾਗਤ, ਮੈਂ ਹਾਂ ਸੰਦੀਪ ਲਾਧੂਕਾ। ਇੱਕ ਵਾਰੀ ਫੇਰ ਦਿੱਲੀ ਕੂਚ ਕਰਨ ਲੱਗੇ ਨੇ ਕਿਸਾਨ। ਕੁਝ ਕਿਸਾਨ ਜਥੇਬੰਦੀਆਂ, ਹਾਲਾਂਕਿ ਸੰਯੁਕਤ ਕਿਸਾਨ ਮੋਰਚੇ ਦਾ ਕਹਿਣਾ ਹੈ ਅਸੀਂ ਤਾਂ ਸੋਲਾਂ ਨੂੰ ਭਾਰਤ ਬੰਦ ਦਾ ਹੀ ਸੱਦਾ ਦਿੱਤਾ ਹੈ, ਪਰ ਦੂਜੇ ਪਾਸੇ ਕੁਝ ਕਿਸਾਨ ਜਥੇਬੰਦੀਆਂ ਇਕੱਠੀਆਂ ਹੋ ਗਈਆਂ, ਜਥੇ ਤੁਰ ਪਏ ਨੇ। ਪਰ ਸ਼ੰਭੂ ਬਾਰਡਰ ਦੇ ਉੱਤੇ ਹਾਲਾਤ ਕੀ ਬਣੇ ਨੇ, ਰੋਕਾਂ ਲਾਉਣ ਦੇ ਵਾਸਤੇ ਕੀ ਕੁਝ ਕਰ ਦਿੱਤਾ ਗਿਆ, ਇੰਟਰਨੈਟ ਸੇਵਾਵਾਂ ਤੱਕ ਠੱਪ ਉਸ ਇਲਾਕੇ 'ਚ ਕੀਤੀਆਂ ਗਈਆਂ, ਇਸ ਦਾ ਅਸਰ ਕੀ ਹੋਣ ਵਾਲਾ ਹੈ, ਇਹ ਸਾਰੇ ਮਾਮਲੇ ਦੀ ਜੜ੍ਹ ਦੇ ਉੱਤੇ ਵੀ ਚਰਚਾ ਕਰਾਂਗੇ ਕਿ ਨਤੀਜੇ ਕੀ ਨਿਕਲ ਸਕਦੇ ਨੇ। ਔਰ ਦੂਸਰਾ ਮਸਲਾ ਨਾਲ ਦੇ ਨਾਲ ਜੋ ਖਡੂਰ ਸਾਹਿਬ ਹਲਕੇ ਦੇ ਵਿੱਚ, ਲੋਕ ਸਭਾ ਹਲਕੇ ਦੇ ਵਿੱਚ aam aadmi party ਨੇ ਇੱਕ ਰੈਲੀ ਕੀਤੀ ਹੈ। ਹਾਲਾਂਕਿ ਉਸ ਦੇ ਵਿੱਚ ਵੱਡੀ ਪ੍ਰਾਪਤੀ ਦੱਸੀ ਕਿ ਥਰਮਲ ਪਲਾਂਟ ਜਿਹੜਾ ਖਰੀਦਿਆ ਪ੍ਰਾਈਵੇਟ ਤੋਂ, ਪਹਿਲਾਂ ਪੰਜ ਹੁੰਦੇ ਸੀ, ਦੋ ਸਰਕਾਰੀ ਸੀ, ਹੁਣ ਤੀਜਾ ਸਰਕਾਰੀ ਹੋ ਗਿਆ। ਦੂਜੇ ਵੀ ਦੋ ਕਹਿੰਦੇ ਗੱਲ ਕਰਨ ਤੇ ਅਸੀਂ ਖਰੀਦ ਲਵਾਂਗੇ। ਪਰ ਉਸ ਦੇ ਨਾਲ ਮੁੱਖ ਮੰਤਰੀ ਨੇ ਜਿਹੜੀਆਂ ਸਿਆਸੀ ਤੌਰ ਤੇ ਭਾਜਪਾ ਨੂੰ ਘੇਰਨ ਦੀਆਂ ਗੱਲਾਂ ਕੀਤੀਆਂ ਜਾਂ ਫਿਰ ਪਾਰਲੀਮੈਂਟ ਚੋਣ ਜਿੱਤਣ ਲਈ ਜਿਹੜੇ ਦਾਅਵੇ ਕੀਤੇ, ਇਸ ਦੇ ਉੱਤੇ ਚਰਚਾ ਕਰਾਂਗੇ। ਤੀਜਾ ਮਸਲਾ ਜਿਹੜੀ ਕਿ ਕਾਂਗਰਸ ਦੀ ਪਹਿਲੀ ਵੱਡੀ ਰੈਲੀ, ਵਰਕਰਾਂ ਦੀ ਰੈਲੀ ਕਹਿ ਲਓ ਜਾਂ ਉਸ ਦੇ ਵਿੱਚ ਵਰਕਰਾਂ ਨੂੰ ਇਕੱਠਾ ਕੀਤਾ ਗਿਆ, ਮੱਲਿਕਾਰਜੁਨ ਖੜਗੇ ਖੁਦ ਆਏ, ਉਸ ਦੇ ਵਿੱਚ ਇੱਕ ਕੁਰਸੀ ਖਾਲੀ ਰਹੀ, ਉਹ ਸੀ ਨਵਜੋਤ ਸਿੰਘ ਸਿੱਧੂ ਦੀ, ਬਾਕੀ ਸਾਰੀ ਲੀਡਰਸ਼ਿਪ ਪਹੁੰਚੀ ਹੋਈ ਸੀ। ਇਸ ਰੈਲੀ ਦਾ ਕਾਂਗਰਸ ਦੇ ਨਾਲ ਕੀ ਕੀ ਫਰਕ ਪੈਣ ਵਾਲਾ ਹੈ, ਇਸ ਦੇ ਉੱਤੇ ਵੀ ਚਰਚਾ ਕਰਾਂਗੇ। ਮੇਰੇ ਨਾਲ ਨੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ। ਸਭ ਤੋਂ ਪਹਿਲਾ ਮਸਲਾ ਜੀ ਅੱਜ ਕੱਲ੍ਹ ਚਰਚਾ ਦਾ ਵਿਸ਼ਾ ਬਣ ਗਿਆ, ਪਿਛਲੇ ਦੋਵਾਂ ਤਿੰਨਾਂ ਦਿਨਾਂ ਤੋਂ ਤਿਆਰੀਆਂ ਵੀ ਚੱਲ ਰਹੀਆਂ ਨੇ ਜਾਣ ਦੀਆਂ ਦਿੱਲੀ ਵੱਲ ਤੇ ਰੋਕਾਂ ਵੀ ਸ਼ੰਭੂ ਬਾਰਡਰ ਤੋਂ ਜਿਹੜੀਆਂ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਉਹ ਵੀ ਸਭ ਦੇ ਸਾਹਮਣੇ ਹੈ। ਕੀ ਹੁਣ ਜਿਹੜੀ ਕੱਲ ਸ਼ਾਮ ਨੂੰ ਪੰਜ ਵਜੇ ਮੀਟਿੰਗ ਰੱਖ ਲਈ ਗਈ ਹੈ, ਉਹਦੇ ਨਾਲ ਇਹ ਟਾਲਿਆ ਜਾ ਸਕਦਾ ਪ੍ਰੋਗਰਾਮ ਜਾਂ ਫਿਰ ਇਹ ਹੋ ਕੇ ਰਹੇਗਾ?
ਸਭ ਤੋਂ ਵੱਡੀ ਗੱਲ ਹੈ ਕਿ ਸੰਦੀਪ, ਇਤਿਹਾਸ ਦੇ ਵਿੱਚ ਦਰਜ ਹੋ ਚੁੱਕਾ ਕਿ ਹਰਿਆਣਾ ਹੈ ਤੇ ਪੰਜਾਬ ਦਾ ਛੋਟਾ ਭਰਾ, ਉਹ ਪੰਜਾਬ ਚੋਂ ਨਿਕਲਿਆ ਹਰਿਆਣਾ, ਲੇਕਿਨ ਹਰਿਆਣੇ ਦੀਆਂ ਮੌਕੇ ਮੌਕੇ ਦੀਆਂ ਜਿਹੜੀਆਂ ਹਕੂਮਤਾਂ ਰਹੀਆਂ, ਸਰਕਾਰਾਂ ਰਹੀਆਂ ਨੇ, ਉਹਨਾਂ ਨੇ ਪੰਜਾਬ ਦੇ ਨਾਲ, ਸਰਕਾਰਾਂ ਨੇ, ਲੋਕਾਂ ਨੇ ਨਹੀਂ, ਸਰਕਾਰਾਂ ਨੇ ਬੜਾ ਧਰੋਹ ਕਮਾਇਆ ਹੈਗਾ। ਚਾਹੇ ਉਹ ਉੱਨੀ ਸੌ ਬਿਆਸੀ ਦੀਆਂ ਏਸ਼ੀਅਨ ਖੇਡਾਂ ਹੋਣ, ਜਦੋਂ ਜਿਹੜਾ ਗਲਤ ਇੱਕ ਬਿਆਨ ਨੂੰ ਗਲਤ ਰੰਗਤ ਦਿੱਤੀ ਗਈ ਇੱਕ ਨਿਊਜ਼ ਏਜੰਸੀ ਵੱਲੋਂ ਹਰਚੰਦ ਸਿੰਘ ਲੌਂਗੋਵਾਲ ਦੀ, ਕਿ ਜੋ ਏਸ਼ੀਅਨ ਗੇਮਾਂ ਹੋਈਆਂ ਉਦੋਂ ਇਹ ਸੀ ਕਿ ਸਾਡੀਆਂ ਮੰਗਾਂ ਨਾਲ ਵੀ ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਕਰਾਂ। ਤੇ ਉਸ ਤੋਂ ਬਾਅਦ ਉਦੋਂ ਭਜਨ ਲਾਲ ਦੀ ਸਰਕਾਰ ਸੀ ਤੇ ਸਿੱਖਾਂ ਨੂੰ ਤੇ ਪੰਜਾਬੀਆਂ ਨੂੰ ਇੰਨਾ ਜਲੀਲ ਬੇਇੱਜ਼ਤ ਕੀਤਾ ਗਿਆ, ਬੱਸਾਂ ਚੋਂ ਜਿਹਦੀ ਵੀ ਪੱਗ ਸੀ ਉਹਨੂੰ ਥੱਲੇ ਉਤਾਰਿਆ ਜਾਂਦਾ ਸੀ, ਤਲਾਸ਼ੀ ਲਈ ਜਾਂਦੀ, ਇੱਥੋਂ ਤੱਕ ਕਿ air chief marshal Sardar Arjan Singh ਹੋਣਾ ਨੂੰ ਵੀ ਇਸ ਵਧੀਕੀ ਦਾ ਸਾਹਮਣਾ ਕਰਨਾ ਪਿਆ ਸੀ। ਹੁਣ ਪਤਾ ਨਹੀਂ ਮਨੋਹਰ ਲਾਲ ਖੱਟੜ ਸਾਹਿਬ ਦੀ ਸਰਕਾਰ ਦੇ ਵਿੱਚ ਭਜਨ ਭਜਨ ਲਾਲ ਸਾਹਿਬ ਦੀ ਰੂਹ ਆ ਗਈ ਆ। ਗੱਲ ਤੇ ਹੈ ਪੰਜਾਬ ਦੇ ਨਹੀਂ, ਦੇਸ਼ ਦੇ ਕਿਸਾਨਾਂ ਦੀ ਹੈ ਗੱਲ। ਤੇ ਤੁਸੀਂ ਜਾਣਦੇ ਹੋ ਦਿੱਲੀ ਦਿੱਲੀ ਕੀ ਹਰਿਆਣੇ ਦੀ ਮਾਸੀ ਲੱਗਦੀ ਜਾਂ ਭੂਆ ਲੱਗਦੀ ਹੈਗੀ ਆ? ਦਿੱਲੀ ਸੈਂਟਰ ਸਰਕਾਰ ਹੈ, ਸੈਂਟਰ ਸਰਕਾਰ ਕੋਲੋਂ ਲੋਕਾਂ ਦੇ ਹੱਕ ਮੰਗਣੇ ਡੈਮੋਕ੍ਰੈਟਿਕ ਤਰੀਕੇ ਦੇ ਨਾਲ ਇੱਕ ਸੰਵਿਧਾਨਿਕ ਰਾਈਟ ਆ। ਤੇ ਤੁਸੀਂ ਐਦਾਂ ਲੜਤਾ ਕਿ ਦਿੱਤਾ ਹੀ ਨਾ ਪੰਜਾਬ ਵਾਲੇ ਪਾਕਿਸਤਾਨ ਤੋਂ ਜਾਂ ਅਫਗਾਨਿਸਤਾਨ ਤੋਂ ਜਾ ਰਹੇ ਨੇ, ਤੁਸੀਂ ਹੁੰਦੇ ਕੌਣ ਹੋ? ਕੱਲ ਨੂੰ ਕੀ ਹੈ ਫਿਰ ਅਸੀਂ ਇੱਧਰ ਪੰਜਾਬ ਸਰਕਾਰ ਕੋਈ ਤੇ ਹਰਿਆਣੇ ਦੇ ਬਾਰਡਰ ਸੀਲ ਕਰਦੇ। ਹਰਿਆਣੇ ਨਾਲ ਲੜਾਈ ਨਹੀਂ ਨਾ, ਖੱਟੜ ਸਾਹਿਬ ਦੇ ਨਾਲ ਲੜਾਈ ਨਹੀਂ ਨਾ ਕਿਸਾਨਾਂ ਦੀ ਭੱਖ ਦੀਆਂ ਮੰਗਾਂ ਨੂੰ ਲੈ ਕੇ, ਲੜਾਈ ਤੇ ਮੋਦੀ ਸਾਹਿਬ ਨੇ ਨਾਲ। ਤੇ ਫਿਰ ਮੋਦੀ ਸਰਕਾਰ ਦੇਖੇ ਕਿ ਕਿਸਾਨਾਂ ਨੂੰ ਕਿੱਥੇ, ਤੁਸੀਂ ਕਿਉਂ ਰੋਕਦੇ ਹੋ, ਤੁਸੀਂ ਕਿਉਂ ਵਿੱਚ ਵਿਚੋਲਗੀ ਕਰਦੇ ਹੋ? ਲੜਾਈ ਆ ਕਿਸਾਨਾਂ ਦੀ, ਦੇਸ਼ ਦੀ ਲੜਾਈ ਆ ਸੈਂਟਰ ਨਾਲ, ਪੱਖ ਦੇ ਮਸਲੇ। ਤੇ ਤੁਸੀਂ ਜਾਣਦੇ ਹੋ ਜਿਹੜੇ ਕਿਸਾਨ, ਉਹ ਤੁਸੀਂ ਇਦਾਂ ਲਾਤਾ ਕੰਡਿਆਲੀ ਤਾਰ ਲਾਤੀ, ਜਿਵੇਂ ਇੱਕ ਕੰਡਿਆਲੀ ਤਾਰ ਤੇ ਪਿਛਲੀਆਂ ਸਰਕਾਰਾਂ ਨੇ ਸਾਨੂੰ ਉਧਰ ਲਾ ਦਿੱਤੀ ਕਿ ਤੁਸੀਂ ਵਾਹਗੇ ਨਹੀਂ ਜਾ ਸਕਦੇ, ਇੱਕ ਵਾਹਗੇ ਵਾਲੀ ਤਾਰ ਲਾਤੀ, ਇੱਕ ਮਨੋਹਰ ਲਾਲ ਖੱਟੜ ਸਾਹਿਬ ਨੇ ਤਾਰਾਂ ਲਾਤੀਆਂ, ਕੰਡਿਆਲੀ ਤਾਰ ਲਾਤੀ, ਕਿੱਡੇ ਕਿੱਡੇ ਬਣਾ ਕੇ ਨਾ ਮੀਲ ਪੱਥਰ ਜੇ ਟਾਈਪ ਲਾ ਤੇ ਕਿਲ ਤੇ ਕਿਲ ਠੋਕ ਤੇ ਕੰਡਿਆਲੀ ਤਾਰਾਂ ਲਾਤੀਆਂ। ਇਦਾਂ ਕੀ ਇਦਾਂ ਲੋਕ ਤੁਸੀਂ ਰੋਕ ਲੋਗੇ? ਤੁਸੀਂ ਤੇ ਪੰਦਰਾਂ ਮਹੀਨੇ ਪਹਿਲਾਂ ਵੀ ਰੋਕਿਆ ਸੀ। ਜਦ ਲੋਕ ਇਕੱਠੇ ਹੁੰਦੇ ਨਾ, ਫਿਰ ਸਰਕਾਰਾਂ ਹਿੱਲ ਜਾਂਦੀਆਂ ਨੇ। ਹੁਣ ਹਰਿਆਣੇ ਦੇ ਕਿਸਾਨ ਵੀ ਨਾਲ ਨੇ, ਅੱਧੇ ਕੀ ਨਾਲ ਅੱਧੇ ਉਹ ਆ ਜਾਣਗੇ। ਵੀ ਤੁਸੀਂ ਕਾਹਦਾ ਕਿਸਾਨਾਂ ਤੇ ਅਤਿਆਚਾਰ ਕਰ ਰਹੇ ਹੋ? ਤੁਸੀਂ ਕਹਿ ਰਹੇ ਕਿ ਟਰੈਕਟਰਾਂ ਦੇ ਨਾਲ ਜੀ, ਅੱਜ ਮਨੋਹਰ ਲਾਲ ਖੱਟਰ ਸਾਹਿਬ ਦੀ ਸਟੇਟਮੈਂਟ ਆਈ ਕਿ ਤੁਸੀਂ ਜੀ ਹਥਿਆਰ ਬਣ ਕੇ ਜਾਂਦੇ ਹੋ। ਕਿਹੜੇ ਕਿਸਾਨ ਕੋਲ ਹਥਿਆਰ? ਕੀ ਟਰੈਕਟਰ ਨੂੰ ਹਥਿਆਰ ਮੰਨਦੇ ਹੋ? ਇਹ ਤੇ ਇਹ ਤੇ ਇੱਕ ਸੰਦ ਵਾ ਜਿਹਦੇ ਤੋਂ ਬਗੈਰ ਖੇਤੀ ਅਧੂਰੀ ਹੈਗੀ ਆ। ਤੁਹਾਨੂੰ ਕਿਸ ਚੀਜ਼ ਦਾ ਡਰ ਹੈਗਾ? ਤੁਹਾਨੂੰ ਕਿਹੜੀ ਨਵੀਂ ਕਲਗੀ ਲੱਗ ਜਾਣੀ ਆ? ਇੱਕ ਆਮ ਬੰਦੇ ਤੋਂ ਤੁਸੀਂ ਦੋ ਵਾਰਾਂ ਮੁੱਖ ਮੰਤਰੀ ਬਣ ਗਏ, ਹੁਣ ਤੁਸੀਂ ਕੀ ਲੈਣਾ ਹੈਗਾ?
ਰੋਕਾਂ ਤਾਂ ਰੋਕਾਂ ਰਹਿ ਗਈਆਂ, ਦੋ ਗੱਲਾਂ ਹੋਰ ਨਾਲੋਂ ਨਾਲ ਸਾਹਮਣੇ ਆਈਆਂ। ਇੱਕ ਨੋਟੀਫਿਕੇਸ਼ਨ ਵੀ ਵਾਇਰਲ ਹੋ ਰਿਹਾ ਕਿ ਉਹਨਾਂ ਇਲਾਕਿਆਂ 'ਚ ਇੰਟਰਨੈਟ ਸੇਵਾਵਾਂ ਠੱਪ ਰਹਿਣਗੀਆਂ ਸੀਮਤ ਸਮੇਂ ਲਈ, ਔਰ ਪੈਟਰੋਲ ਪੰਪਾਂ ਵਾਲਿਆਂ ਨੂੰ ਵੀ ਹਦਾਇਤਾਂ ਦਿੱਤੀਆਂ ਕਿ ਵਾਧੂ ਤੇਲ ਨਾ ਪਾਇਓ ਟਰੈਕਟਰਾਂ 'ਚ।
ਤੁਸੀਂ ਦੇਖੋ, ਜਿੰਨੀਆਂ ਵੀ ਸਰਹੱਦਾਂ ਸਾਂਝੀਆਂ ਪੰਜਾਬ ਤੇ ਹਰਿਆਣੇ ਦੀਆਂ ਸਾਰੀਆਂ ਸੀਲ ਕਰ ਦਿੱਤੀਆਂ। ਸੈਂਟਰ ਸਰਕਾਰ ਨੇ ਕਹਿ ਦਿੱਤਾ ਹੈਗਾ ਕਿ ਇੱਥੇ ਵੜਨੇ ਨਹੀਂ ਚਾਹੀਦੇ। ਸੱਤਰ ਕੇ ਨੱਬੇ ਜਿਹੜੀਆਂ ਸੈਂਟਰਲ ਪੈਰਾਮਿਲਟਰੀ ਫੋਰਸ ਤੈਨਾਤ ਕਰ ਦਿੱਤੀਆਂ ਹੈਗੀਆਂ। ਹੁਣ ਸਵਾਲ ਹੈ ਕਿ ਇੰਟਰਨੈਟ ਤੁਸੀਂ ਬੰਦ ਕਰਤਾ, ਜਿਹੜੇ ਖਾਸ ਕਰਕੇ ਪੰਜਾਬ ਦੇ ਨਾਲ ਸੱਤ ਅੱਠ ਡਿਸਟ੍ਰਿਕਟ ਲੱਗਦੇ, ਚਾਹੇ ਉਹ ਅੰਬਾਲਾ, ਚਾਹੇ ਉਹ ਪੰਚਕੂਲਾ, ਚਾਹੇ ਉਹ ਜੀਂਦ ਆ, ਚਾਹੇ ਉਹ ਫਤਿਹਾਬਾਦ, ਚਾਹੇ ਕਰਨਾਲ ਹੈ ਜਾਂ ਕੁਰੂਕਸ਼ੇਤਰ, ਉਹ ਸਾਰੇ ਬੰਦ ਕਰ ਦਿੱਤੇ ਹੈਗੇ ਨੇ। ਹੁਣ ਸਵਾਲ ਹੈ ਕਿ ਫਿਰ ਇੱਧਰ ਪਟਿਆਲੇ ਵੀ ਬੰਦ ਕਰ ਕਰ ਦੇਣਗੇ ਸਰਕਾਰ? ਵੀ ਕਿਉਂ ਤੁਸੀਂ ਇਹ ਚੀਜ਼ਾਂ ਕੀ ਕਰਦੇ? ਤੁਸੀਂ ਪੂਰੇ ਤਿਆਰੀ ਕਰਦੇ, ਤੁਸੀਂ ਰੈਪਿਡ ਐਕਸ਼ਨ ਫੋਰਸ ਮੰਗਾ ਲਈਆਂ, ਤੁਸੀਂ ਵੱਡੇ ਵੱਡੇ ਵਾਟਰ ਕੈਨਨ ਮੰਗਾ ਲਏ, ਲਾਠੀ ਚਾਰਜ ਵਾਲੀਆਂ ਟੀਮਾਂ ਮੰਗਾ ਲਈਆਂ ਹੈਗੀਆਂ। ਇਹ ਲੜਾਈ ਕਾਹਦੀ ਆ? ਹੁਣ ਕਿਸਾਨ ਜਾਂ ਕੋਈ ਵੀ ਜਿਹੜੀ ਜਥੇਬੰਦੀਆਂ ਨੇ, ਕੀ ਉਹ ਸੈਂਟਰ ਜਾਂ ਫਿਰ ਤੁਸੀਂ ਖੱਟੜ ਸਾਹਿਬ ਐਮਐਸ ਐਮਐਸਪੀ ਦੇ ਦੇ। ਜਦ ਤੁਹਾਡੀ ਸਰਕਾਰ, ਜਿਹੜੇ ਤੁਹਾਡੇ ਬੀਜੇਪੀ ਵਾਲੇ ਨੇ, ਜਦੋਂ ਧੋਖਾ ਕਰਕੇ ਕਿਸਾਨਾਂ ਦੇ ਪੰਦਰਾਂ ਮਹੀਨੇ ਸਾਢੇ ਸੱਤ ਸੌ ਕਿਸਾਨ ਮਰ ਗਿਆ, ਤੁਸੀਂ ਉਦੋਂ ਤੇ ਮੁੱਲ ਨਹੀਂ ਪਾਇਆ ਹੈਗਾ, ਤੇ ਹੁਣ ਤੁਹਾਨੂੰ ਤਕਲੀਫ ਕਿਸ ਚੀਜ਼ ਦੀ ਆ ਗਈ? ਔਰ ਇਹ ਕਰਕੇ ਕਿਉਂਕਿ ਹੁਣ ਨਵੇਂ ਲੋਕੀ ਕਹਿੰਦੇ ਕਿ ਲੋਕ ਖੱਜਲ ਹੋਣਗੇ। ਦੇਖੋ, ਇਦਾਂ ਦਾ ਜਦੋਂ ਪ੍ਰੋਟੈਸਟ ਹੁੰਦਾ, ਲੋਕ ਖੱਜਲ ਖਵਾਰੀ ਹੁੰਦੀ ਆ। ਹੁਣ ਜਦੋਂ ਪੋਲੀਟੀਕਲ ਰੈਲੀਆਂ ਹੁੰਦੀਆਂ, ਲੋਕ ਤਾਂ ਉਦੋਂ ਵੀ ਖੱਜਲ ਖਵਾਰੀ ਹੁੰਦੇ ਨੇ। ਹੁਣ ਸਵਾਲ ਹੈ ਕਿ ਜੇ ਕਿਸਾਨ ਹੈ ਹੈ ਤੇ ਲੋਕ ਨੇ, ਤੇ ਜੇ ਕਿਸਾਨ ਨਹੀਂ ਹੈ ਤੇ ਲੋਕ ਨਹੀਂ ਹੈ। ਜਿੰਨਾ ਦੇਸ਼ ਦਾ ਕਿਸਾਨ ਅੰਨ ਪੈਦਾ ਕਰਦਾ, ਤੇ ਤੁਸੀਂ ਅੰਨ ਤੋਂ ਬਗੈਰ ਰਹਿ ਸਕਦੇ? ਕਦੀ ਬੰਦਾ ਚਾਹ ਤੋਂ ਭੁੱਖਾ ਰਹਿ ਸਕਦਾ, ਫਰੂਟ ਨਾ ਮਿਲੇ ਭੁੱਖਾ ਰਹਿ ਸਕਦਾ, ਤੁਸੀਂ ਰੋਟੀ ਤੋਂ ਬਗੈਰ ਜਾਂ ਚੌਲ ਤੋਂ ਬਗੈਰ ਨਹੀਂ ਰਹਿ ਸਕਦੇ ਹੈਗੇ। ਹੁਣ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਇੱਕ ਪਾਸੇ ਸੈਂਟਰ ਕਹਿੰਦਾ ਅਸੀਂ ਗੱਲਬਾਤ ਕਰਨ ਨੂੰ ਤਿਆਰ, ਤਿੰਨ ਤੇਰੇ ਤੁਹਾਡੇ ਮੰਤਰੀ ਨਿਤਿਆਨੰਦ, ਫਿਰ ਪਿਊਸ਼ ਗੋਇਲ ਔਰ ਅਰਜਨ ਮੁੰਡੇ, ਉਹ ਪਹਿਲਾਂ ਆਏ ਨੇ। ਹੁਣ ਕੱਲ ਵੀ ਸ਼ਾਮੀ ਕਹਿੰਦੇ ਪੰਜ ਵਜੇ ਦੁਬਾਰਾ ਮੀਟਿੰਗ ਹੋਈ, ਪਰ ਉਧਰ bhagwant mann ਸਾਹਿਬ ਕਹਿੰਦੇ ਨੇ, ਜਿਹੜੀ ਸਟੇਟਮੈਂਟ ਲਗਭਗ ਉਹਨਾਂ ਦਾ ਕਹਿੰਦਾ ਕਿ ਸੈਂਟਰ ਗੱਲ ਤੋਂ ਮੁੱਕਰ ਗਿਆ। ਹੁਣ ਸਵਾਲ ਇਹ ਕਿ ਪੰਜਾਬ ਦਾ ਕਿਸਾਨ, ਹਰਿਆਣਾ ਦਾ ਕਿਸਾਨ, ਇਹ ਉਹ ਕਿਸਾਨ ਨੇ ਜਿਹੜੇ ਜਿਨ੍ਹਾਂ ਨੇ ਇਲੈਕਸ਼ਨ ਨਹੀਂ ਲੜੀ ਸੀ, ਕਿਉਂਕਿ ਉਦੋਂ ਬੱਤੀ ਜਥੇਬੰਦੀਆਂ ਜੋ ਬਹੁਤੇ ਜ਼ਿਆਦਾ ਇਲੈਕਸ਼ਨ ਲੜ ਗਏ ਸੀ, ਇਸ ਕਰਕੇ ਕਈਆਂ ਦਾ ਭਰੋਸਾ ਜਾਂ ਟੁੱਟ ਗਿਆ ਸੀ ਕਿ ਸੰਯੁਕਤ ਕਿਸਾਨ ਮੋਰਚਾ। ਪਰ ਸਵਾਲ ਦੇ ਮਸਲੇ ਤੇ ਉੱਥੇ ਦੇ ਉੱਥੇ ਖੜੇ ਨੇ। ਹੁਣ ਦੇਖਦੇ ਕਿ ਕੱਲ ਜੇ ਸ਼ਾਮੀ ਪੰਜ ਵਜੇ ਮੀਟਿੰਗ ਦੇ ਵਿੱਚ ਕੁਝ ਰਿਜ਼ਲਟ ਨਿਕਲਦਾ ਠੀਕ ਹੈ, ਨਹੀਂ ਤੇ ਕਿਸਾਨ ਤੇ ਚੜ੍ਹਦੀ ਕਲਾ ਦੇ ਵਿੱਚ ਹੈ। ਪਹਿਲਾਂ ਵੀ ਤੁਸੀਂ ਬੈਰੀਕੇਡਸ ਲਾਏ ਸੀ, ਲੋਕਾਂ ਨੇ ਕਰਤੇ ਪਾਸੇ ਕਰਤੇ ਸੀ।
ਪਤਾ ਨਹੀਂ ਲੱਗਾ ਸੀ, ਹਵਾ ਵਾਂਗੂ ਉੱਡਦੇ ਕਿਸਾਨ ਪੰਜਾਂ ਮਿੰਟਾਂ ਦੇ ਦਿੱਲੀ ਪਹੁੰਚ ਗਏ ਸੀ ਤੇ ਫਿਰ ਉੱਥੇ ਪੰਦਰਾਂ ਮਹੀਨੇ ਲਾਏ ਨੇ। ਤੇ ਜਿਨ੍ਹਾਂ ਨੂੰ ਤੁਸੀਂ ਉਦੋਂ ਅੱਤਵਾਦੀ ਦੱਸਦੇ ਸੀ ਜਦੋਂ ਤੁਸੀਂ, ਤੇ ਹੁਣ ਤੁਸੀਂ ਹੋਰ ਕੁਝ ਦੱਸੋਗੇ। ਇਸ ਮਸਲੇ ਤੇ ਮੈਨੂੰ ਲੱਗਦਾ ਕਿ ਸੈਂਟਰ ਸਰਕਾਰ ਨੂੰ ਗੰਭੀਰਤਾ ਦੇ ਨਾਲ ਲੈਣਾ ਚਾਹੀਦਾ। ਦੋ ਦੋ ਗੱਲਾਂ ਨਹੀਂ ਹੋਣੀਆਂ ਚਾਹੀਦੀਆਂ ਇਸ ਤਰੀਕੇ ਦੇ ਨਾਲ ਵੀ ਨਾਲੇ ਤੁਸੀਂ ਮੀਟਿੰਗਾਂ ਵੀ ਕਰਦੇ ਹੋ, ਨਾਲੇ ਤੁਸੀਂ ਪ੍ਰਬੰਧ ਵੀ ਕਰ ਰਹੇ ਹੋ ਕਿ ਅਸੀਂ ਦਿੱਲੀ ਆਉਣ ਨਹੀਂ ਦੇਣਾ। ਮਤਲਬ ਕਿੱਥੇ ਕਿੱਥੇ ਤੁਸੀਂ ਇੱਥੇ ਇੱਥੇ ਪੰਜਾਬ ਦੇ ਬਾਰਡਰ ਸੀਲ ਕਰਤੇ, ਮਤਲਬ ਅੱਗੇ ਹਾਈਵੇ ਸਾਰਾ ਸੀਲ ਕਰ ਦਿੱਤਾ ਲੋਕਾਂ ਨੂੰ, ਤੇ ਖੱਜਲ ਖਵਾਰ ਕੌਣ ਕਰ ਰਿਹਾ ਹੈਗਾ? ਸਰਕਾਰਾਂ ਕਰ ਰਹੀਆਂ ਕਿ ਜਾਂ ਫਿਰ ਕਿਸਾਨ ਕਰ ਰਹੇ ਨੇ? ਕਿਸਾਨਾਂ ਨੂੰ ਜਾਣ ਦਿਓ ਦਿੱਲੀ ਜੰਤਰ ਮੰਤਰ, ਕਿਸੇ ਨੂੰ ਵੀ ਪ੍ਰੋਬਲਮ ਨਹੀਂ ਹੈਗੀ। ਦਿੱਲੀ ਜੰਤਰ ਮੰਤਰ ਬੀਜੇਪੀ ਜੇ ਦੋ ਹਜ਼ਾਰ ਚੌਦਾਂ ਦੇ ਵਿੱਚ ਸਰਕਾਰ ਆਈ ਆ ਤੇ ਉਹ ਜੰਤਰ ਮੰਤਰ ਕਰਕੇ ਆਈ ਹੈ। ਜਦੋਂ ਤੁਸੀਂ ਰਲ ਮਿਲ ਕੇ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਡੇਗਣ ਵਾਸਤੇ aam aadmi party ਔਰ ਬੀਜੇਪੀ ਦੀ ਇੱਕ ਗੇਮ ਪਲਾਨ ਦਾ ਹਿੱਸਾ ਰਿਹਾ, ਜੋ ਲੋਕ ਕਹਿੰਦੇ ਨੇ, ਪਤਾ ਨਹੀਂ ਉਸ ਤੇ ਸੱਚ ਹੈ ਕਿ ਨਹੀਂ ਹੈ, ਪਰ ਜਿਹੜਾ ਕਿੰਨੇ ਦਿਨ ਉਹ ਭ੍ਰਿਸ਼ਟਾਚਾਰ ਦੇ ਖਿਲਾਫ ਮੂਵਮੈਂਟ ਚੱਲੀ ਹੈਗੀ ਹੈ, ਜਿਹਦੇ ਪਿੱਛੇ ਸਵਾਮੀ ਵਿਵੇਕਾਨੰਦ ਦਾ ਟਰਸਟ ਦੱਸਿਆ ਜਾ ਰਿਹਾ, ਤੇ ਸਵਾਮੀ ਵਿਵੇਕਾਨੰਦ ਟਰਸਟ ਦੇ ਨਾਲ ਜੁੜੇ ਲੋਕ ਕਿਸ ਪਾਰਟੀ ਦੇ ਨਾਲ ਸੰਬੰਧ ਰੱਖਦੇ ਨੇ ਉਹ ਸਾਰੀ ਦੁਨੀਆ ਨੂੰ ਪਤਾ ਹੈਗਾ। ਤੇ ਤੁਸੀਂ ਜੰਤਰ ਮੰਤਰ ਜਾਣ ਦਿਓ, ਜੰਤਰ ਮੰਤਰ ਕਿਸਾਨ ਆਪੇ ਆਪਣੀਆਂ ਮੰਗਾਂ ਮਨਵਾਉਂਦੇ ਰਹਿਣਗੇ, ਪਰ ਰਾਸਤੇ ਦੇ ਵਿੱਚ ਜਿਹੜੀ ਹਰਿਆਣਾ ਸਰਕਾਰ ਰੋਕਾਂ ਲਾ ਰਹੀ ਹੈ, ਕਿਸਾਨਾਂ ਨੇ ਰੁਕਣਾ ਨਹੀਂ ਹੈਗਾ। ਜਿੱਥੇ ਕਿਸਾਨ ਉੱਥੇ ਵੀ ਡਟ ਗਏ, ਜੋ ਦਿੱਲੀ ਨਹੀਂ ਜਾਣ ਦਿੱਤਾ ਕਿਸਾਨ ਉੱਥੇ ਡਟ ਗਏ, ਤੇ ਫਿਰ ਸਰਕਾਰ ਨੂੰ ਝੁਕਣਾ ਪਿਆ ਨਾ, ਸਰਕਾਰ ਨੂੰ ਮਾਫੀ ਵੀ ਮੰਗਣੀ ਪਈ ਹੈਗੀ।
ਤਾਂ ਜਿੱਥੇ ਦੇਸ਼ ਦੇ ਅੰਦਰ ਕਿਸਾਨ ਅੰਦੋਲਨ ਦੁਬਾਰੇ ਤੋਂ ਸ਼ੁਰੂ ਹੋਣ ਦੀ ਗੱਲ ਹੈ, ਉੱਧਰ ਜਰਮਨ ਵਾਲੇ ਪਾਸਿਓਂ ਵੀ ਖਬਰਾਂ ਆਈਆਂ, ਹੋਰ ਕਈ ਮੁਲਕਾਂ ਦੇ ਵਿੱਚ ਟਰੈਕਟਰਾਂ ਨਾਲ ਰਾਹ ਰੋਕੇ ਹੋਇਆ, ਉੱਥੇ ਇਸ ਤਰ੍ਹਾਂ ਦਾ ਕੋਈ ਤਸਵੀਰ ਨਹੀਂ ਦੇਖਣ ਨੂੰ ਮਿਲੀ, ਉੱਥੇ ਵੀ ਕਿਸਾਨ ਪ੍ਰੋਟੈਸਟ ਕਰ ਰਹੇ ਆ।
ਨਹੀਂ, ਪ੍ਰੋਬਲਮ ਵਰਲਡ ਵਾਈਡ ਇਹ ਹੀ ਹੈ ਜੀ। ਪਿੱਛੇ ਜੇ ਦਵਿੰਦਰ ਸ਼ਰਮਾ ਜਿਹੜੇ ਆਪਣੇ ਬਹੁਤ ਖੇਤੀਬਾੜੀ ਮਾਹਿਰ ਨੇ ਇੰਡੀਆ ਦੇ, ਜਿਹੜੇ ਅੱਜ ਵੀ ਉਹਨਾਂ ਨੇ ਆਰਟੀਕਲ ਛਪੇ ਨੇ, ਉਹ ਤੇ ਕਹਿੰਦੇ ਕਿ ਕਈ ਅਮਰੀਕਾ ਵਰਗੇ ਦੇਸ਼ ਦੇ ਵਿੱਚ ਆਪਣੇ ਤੇ ਸੁਸਾਈਡ ਕਰਦੇ ਹੈਗੇ ਨੇ, ਉਹਨੇ ਦੁਖੀ ਹੋ ਕੇ ਆਪਣੇ ਡੰਗਰ ਮਾਰ ਲਏ ਸੀ। ਇੱਕ ਵਰਲਡ ਵਾਈਡ, ਕਿਉਂਕਿ ਵਰਲਡ ਜਿਹੜਾ ਹੈ ਉਹ ਇੱਕ ਉਹ ਉਦਯੋਗ ਮਾਫੀਆ, ਜਿਹਨੂੰ ਇੰਡਸ ਇੱਕ ਤੇ ਮਾਫੀਆ ਹੁੰਦਾ ਨੇ ਸ਼ਰਾਬ ਮਾਫੀਆ, ਲਿਕਰ ਮਾਫੀਆ, ਰੇਤ ਮਾਫੀਆ, ਡਰੱਗ ਮਾਫੀਆ, ਇੱਕ ਜਿਹੜਾ ਇੰਡਸਟਰੀਅਲਿਸਟ ਦਾ ਮਾਫੀਆ ਉਹ ਬਹੁਤ ਵੱਡਾ, ਜਿਹੜਾ ਸਰਕਾਰਾਂ ਚਲਾਉਂਦੇ ਨੇ, ਜਿਹੜੇ ਸਰਕਾਰਾਂ ਨੂੰ ਪਹਿਲਾਂ ਫੰਡਿੰਗ ਕਰਦੇ ਨੇ ਮੋਟੀ, ਫਿਰ ਸਰਕਾਰਾਂ ਉਹਨਾਂ ਦੀਆਂ ਉਂਗਲਾਂ ਤੇ ਨੱਚਦੀ ਹੈਗੀ ਆ। ਉਹ ਚਾਹੇ ਉਹ ਇੰਡੀਆ ਦਾ ਕਿਸਾਨ ਹੋਵੇ, ਚਾਹੇ ਜਰਮਨ ਦਾ ਹੋਵੇ, ਚਾਹੇ ਅਮਰੀਕਾ ਦਾ, ਹਾਲਾਤ ਇਹੋ ਹੀ ਆ ਸਾਰਿਆਂ ਦੇ। ਪਰ ਸਵਾਲ ਇਹ ਹੈ ਕਿ ਤੁਹਾਡੇ ਇਲਾਕੇ ਦੇ ਤੇ ਟਰੈਕਟਰ ਨਾਲ ਕਿਹਨੂੰ ਵੀ ਮਿਹਦੇ ਦਿੱਤੇ ਹੈਗੇ ਨੇ। ਹੁਣ ਕਿਸਾਨ ਇਹ ਕਿਸਾਨ ਜਦੋਂ ਡਿਵਰਸੀਫਿਕੇਸ਼ਨ ਤੇ ਆਉਂਦਾ, ਜੇ ਕਣਕ ਝੋਨੇ ਦੇ ਚੱਕਰ ਚੋਂ ਬਾਹਰ ਨਿਕਲ ਆਉਂਦਾ, ਤੇ ਫਿਰ ਮਾਰਕੀਟਿੰਗ ਦਾ ਫੰਡਾ ਰਹਿੰਦਾ ਹੈਗਾ। ਸਵਾਲ ਇਹ ਹੈ ਕਿ ਸੈਂਟਰ ਜਿਹੜਾ ਸੈਂਟਰ ਜਾਂ ਸਰਕਾਰਾਂ, ਸੂਬਾ ਸਰਕਾਰ ਜਾਂ ਜਿਹੜੀ ਆਪਣੀ ਕੌਮੀ ਭਾਰਤ ਸਰਕਾਰ, ਉਹ ਇਹ ਹੈ ਕਿ ਸਰਕਾਰਾਂ ਕਿਸਾਨਾਂ ਪ੍ਰਤੀ ਗੰਭੀਰ ਕਦੀ ਹੋਈਆਂ ਨਹੀਂ, ਸੁਹਿਰਦ ਕਦੀ ਹੋਈਆਂ ਨਹੀਂ। ਉਹਨੇ ਸਮਝਦੇ ਕੋਈ ਗੱਲ ਨਹੀਂ, ਚਾਰ ਨਾਅਰੇ ਮਾਰ ਲੈ ਕੀ ਕਰਨਗੇ। ਤੇ ਜਿਹੜੇ ਫੰਡ ਦਿੰਦੇ ਨੇ ਮੋਟੇ-ਮੋਟੇ, ਉਹਨਾਂ ਦੇ ਨਾਲ ਸਰਕਾਰਾਂ ਦੀਆਂ ਯਾਰੀਆਂ ਨੇ, ਸਾਂਝਾਂ ਨੇ। ਹੁਣ ਆਹ ਮਸਲਾ ਜਿਹੜਾ ਵੱਡਾ ਹੈਗਾ ਕਿ ਫਿਰ ਹੁਣ ਬੀਜੇਪੀ ਇਸ ਕਰਕੇ ਇੱਕ ਪਾਸੇ ਗੱਲ ਵੀ ਕਰ ਰਹੀ ਹੈ, ਜੇ ਨਾ ਆਈ ਬੀਜੇਪੀ ਨੂੰ ਇਹ ਵੀ ਡਰ ਆ ਨਾ ਕਿ ਜਿਹੜੀ ਇਹ ਨਿੱਕੀ ਜਿਹੀ ਮੂਵਮੈਂਟ ਆ ਜੇ ਪੰਜਾਬ 'ਚ ਹੀ ਦੱਬ ਲਈ ਜਾਵੇ।
ਇੱਥੇ ਰੋਕ ਲਈ ਜਾਵੇ ਤੇ ਸਾਡੇ ਮੁਸੀਬਤ ਨਹੀਂ ਪਊਗੀ। ਹੁਣ ਜਿਹਨੇ ਜਿਸ ਵੀ ਸਰਕਾਰ ਨੇ ਕਿਸਾਨਾਂ ਨੂੰ ਦੱਬਣ ਦੀ ਕੋਸ਼ਿਸ਼ ਕੀਤੀ, ਰੋਕਣ ਦੀ, ਜੇ ਪੰਜਾਬ ਦੇ ਵਿੱਚ ਕਿਸਾਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ bhagwant mann ਸਾਹਿਬ ਦਾ ਨੁਕਸਾਨ ਹੋਏਗਾ। ਜੇ ਮਨੋਹਰ ਲਾਲ ਖੱਟਰ ਸਾਹਿਬ ਨੇ ਕਿਸਾਨਾਂ ਨੂੰ ਰੋਕਣ ਦਾ ਉਹਨਾਂ ਪੂਰੀ ਵਿਉਂਤਬੰਦੀ ਹੈ, ਤੇ ਹਰਿਆਣੇ ਦਾ ਘੱਟੋ ਘੱਟ ਜਿਹੜਾ ਕਿਸਾਨ ਇੰਨਾ ਕਿਤੇ ਦੁਖੀ ਹੋਊਗਾ ਕਿ ਸਾਡੀਆਂ ਮੰਗਾਂ ਨੇ ਉਹ ਪੰਜਾਬ ਵਾਲੇ ਲੋਕਾਂ ਦੀਆਂ ਤੇ ਮੰਗਾਂ, ਉਹਦਾ ਨੁਕਸਾਨ ਹੋਊਗਾ। ਇਸ ਕਰਕੇ ਸੈਂਟਰ ਕਹਿੰਦਾ ਕਿ ਕਿਸਾਨ ਉੱਥੇ ਨਾ ਪਹੁੰਚੇ, ਕਿਸਾਨ ਯੂਪੀ ਦਾ ਨਾ ਅਸਰ ਕਰੇ, ਕਿਸਾਨ ਬਿਹਾਰ ਦਾ ਨਾ ਅਸਰ ਪਾਵੇ, ਮੱਧ ਪ੍ਰਦੇਸ਼ ਦਾ, ਰਾਜਸਥਾਨ, ਕਿਉਂਕਿ ਸਾਡੀਆਂ ਓਨੀਆਂ ਤੇ ਕੱਲੀਆਂ ਬਿਹਾਰ ਦੀਆਂ ਤੇ ਯੂਪੀ ਦੀਆਂ ਲੋਕ ਸਭਾ ਸੀਟਾਂ ਤੇ ਸਾਡੇ ਪੂਰੇ ਨਾਰਥ ਦੀਆਂ ਲਾ ਲਓ, ਦਿੱਲੀ ਦੀਆਂ ਸੱਤ ਆ, ਪੰਜਾਬ ਦੀਆਂ ਤੇਰਾਂ ਨੇ, ਹਰਿਆਣੇ ਦੀਆਂ ਦਸ ਆ, ਚਾਰ ਹਿਮਾਚਲ ਦੀਆਂ, ਛੇ ਜੰਮੂ ਕਸ਼ਮੀਰ, ਕਿੰਨੀ ਆਇਆ ਨੇ ਇਹ?
ਇੱਕ
ਉਹ ਚਾਲੀ ਵੀ ਨਹੀਂ ਬਣਦੀਆਂ ਤੇ ਉਹ ਬਿਹਾਰ ਤੇ ਯੂਪੀ ਕਿੰਨੀਆਂ ਕਿੰਨੀਆਂ ਅੱਸੀ ਅੱਸੀ ਬੈਠ ਲੈ ਕੇ ਬੈਠੇ ਹੈਗੇ ਨੇ।
ਇੱਕ ਪਾਸੇ ਚਲੋ ਸੱਤਾ ਧਿਰ ਨੂੰ ਕੇਂਦਰ 'ਚ ਬੀਜੇਪੀ ਨੂੰ ਤਾਂ ਫਿਕਰ ਪੈ ਗਿਆ ਕਿ ਕਿਵੇਂ ਅੰਦੋਲਨ ਨੂੰ ਪਹਿਲਾਂ ਹੀ ਸ਼ੁਰੂ ਹੋਣ ਤੋਂ ਰੋਕ ਲਿਆ ਜਾਵੇ, ਉਹ ਆਪਣੇ ਆਪਣੇ ਹਿਸਾਬ ਨਾਲ ਲੱਗੇ ਹੋਏ ਆ। ਦੂਜੇ ਪਾਸੇ aam aadmi party ਵੱਲੋਂ ਮੁੱਖ ਮੰਤਰੀ ਭਗਵੰਤ ਮਾਨ ਨੇ ਤੇ ਇੱਧਰ ਕਾਂਗਰਸ ਦੀ ਰੈਲੀ 'ਚ ਮੱਲਿਕਾਰਜਨ ਖੜਗੇ ਨੇ ਤੇ ਪ੍ਰਤਾਪ ਸਿੰਘ ਬਾਜਵਾ ਹੋਰਾਂ ਨੇ, ਇਹਨਾਂ ਸਾਰੇ ਲੀਡਰਾਂ ਨੇ ਆਪਦੇ ਆਪਦੇ ਸਟੈਂਡ ਸਪਸ਼ਟ ਕਰ ਦਿੱਤੇ ਆ ਕਿਸਾਨਾਂ ਨੂੰ ਲੈ ਕੇ। ਉਧਰ ਮੁੱਖ ਮੰਤਰੀ ਦਾ ਬਿਆਨ ਵੀ ਅੱਜ ਚਰਚਾ ਦਾ ਵਿਸ਼ਾ ਬਣਿਆ ਪਿਆ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਪਿਛਲੀ ਵਾਰ ਪੰਦਰਾਂ ਮਹੀਨੇ ਦਾ ਕਿਸਾਨੀ ਅੰਦੋਲਨ ਚੱਲਿਆ ਸੀ ਤੇ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਸੀ, ਉਹਨੇ ਕਿਸਾਨਾਂ ਨੂੰ ਰੋਕਿਆ, ਉਹ ਕਹਿੰਦੇ ਕਿ ਤੁਹਾਡੇ ਨਾਲ। ਉਹ ਸਭ ਤੋਂ ਵੱਡੀ ਸਰਕਾਰ ਦੀ ਇੱਕ ਬਹੁਤ ਵੱਡੀ ਉਸ ਸਮੇਂ ਪ੍ਰਾਪਤੀ। ਵੱਖਰੀ ਗੱਲ ਕਿ ਉਹਨਾਂ ਨੂੰ ਬਾਅਦ ਚ ਮੰਤਰੀ ਮੁੱਖ ਮੰਤਰੀ ਦੀ ਕੁਰਸੀ ਖੋਹ ਲਈ ਤੇ ਸਰਕਾਰ ਵੀ ਨਹੀਂ ਬਣੀ ਕਾਂਗਰਸੀਆਂ ਦੀ, ਜਿਨ੍ਹਾਂ ਨੇ ਰਲ ਮਿਲ ਕੇ ਕੈਪਟਨ ਅਮਰਿੰਦਰ ਸਿੰਘ ਨੂੰ ਕੁਰਸੀ ਖੋਹੀ ਸੀ। ਹੁਣ ਸਵਾਲ ਹੈ ਕਿ ਹੁਣ ਭਗਵੰਤ ਮਾਨ ਸਾਹਿਬ ਕਿਸਾਨ ਕਿਸਾਨਾਂ ਦੇ ਨਾਲ ਹੈ, ਕਿਉਂਕਿ ਪੰਜਾਬ ਦਾ ਕਿਸਾਨ ਹੈ, ਕੀ ਇਹ ਹੱਲਾਸ਼ੇਰੀ ਦੇ ਰਹੇ ਵੀ ਜਾਓ, ਕਿਉਂਕਿ ਸੂਬਾ ਸਰਕਾਰ ਦੇ ਹੱਥ ਵਾਸਤੇ ਕੁਝ ਵੀ ਨਹੀਂ ਹੈ, ਮੰਗਾਂ ਤੇ ਸੈਂਟਰ ਸਰਕਾਰ ਨੇ ਮੰਨਣੀਆਂ ਨੇ। ਤੇ ਭਗਵੰਤ ਮਾਨ ਸਾਹਿਬ ਕਿਸ ਨੀਤੀ ਦੇ ਨਾਲ ਕੰਮ ਕਰਨਗੇ ਵੀ ਕੀ ਕਿਸਾਨਾਂ ਨੂੰ ਕੋਈ ਰੋਕ ਟੋਕ ਤਾਂ ਨਹੀਂ ਹੈਗੀ ਸੂਬਾ ਸਰਕਾਰ ਵੱਲੋਂ? ਉਹ ਆਪਣੇ ਆਪ 'ਚ ਇੱਕ ਗੱਲ ਵੇਖਣ ਵਾਲੀ ਹੋਊਗੀ ਕਿ ਭਗਵੰਤ ਮਾਨ ਸਾਹਿਬ ਦੀ ਨੀਤੀ ਕੀ ਰਹਿਣ ਵਾਲੀ ਆ। ਦੂਜਾ, ਜਿਹੜੇ ਖੜਗੇ ਸਾਹਿਬ ਨੇ ਜਿਹੜਾ ਉਹਨਾਂ ਨੇ ਅੱਜ ਰੈਲੀ 'ਚ ਕਹਿ ਦਿੱਤਾ ਕਿ ਅਸੀਂ ਦੇਸ਼ ਦੇ ਕਿਸਾਨ ਦੇ ਨਾਲ ਆ, ਉਹਨਾਂ ਨੂੰ ਪਤਾ ਕਿ ਇਸ ਟਾਈਮ ਵੋਟਾਂ ਦੇ ਟਾਈਮ ਨੇ, ਲੋਕ ਸਭਾ ਔਰ ਕਾਂਗਰਸ ਦੀ ਸਥਿਤੀ ਪਹਿਲਾਂ ਹੀ ਇੰਨੀ ਜ਼ਿਆਦਾ ਮਾੜੀ ਹੈ, ਤੇ ਜੇ ਇਸ ਸਥਿਤੀ ਦੇ ਵਿੱਚ ਉਹਨਾਂ ਨੂੰ ਮਰਦੀ ਨੂੰ ਅੱਕ ਚੱਬਣਾ ਪੈਣਾ ਕਾਂਗਰਸ ਪਾਰਟੀ ਨੂੰ, ਕਿਉਂਕਿ ਪਾਲਿਸੀਆਂ ਵੈਸੇ ਬੀਜੇਪੀ ਔਰ ਕਾਂਗਰਸ ਦੀਆਂ ਸੇਮ ਸੇਮ ਹੀ ਆ, ਪਰ ਹੁਣ ਇਹ ਹੈ ਕਿ ਚਲੋ ਇਲੈਕਸ਼ਨ ਆਇਆ ਤੇ ਆਪਾਂ ਕਿਸਾਨਾਂ ਦੇ ਨਾਲ ਸਮਰਥਨ ਕਰਦੇ ਹੈਗੇ ਔਰ ਕਰਨੀ ਵੀ ਪੈਣੀ ਹੈ। ਹੁਣ ਤਾਂ ਮੁਸੀਬਤ ਬੀਜੇਪੀ ਹੈ, ਉਹਨਾਂ ਨੇ ਕਿਵੇਂ ਦੇਖਣੀ? ਔਰ ਬੀਜੇਪੀ ਵੀ ਲੱਗਦਾ ਕਿ ਪੰਜਾਬ ਨੂੰ ਜ਼ਿਆਦਾ ਸੀਰੀਅਸ ਨਹੀਂ ਲੈਂਦੀ ਹੈਗੀ। ਉਹਨਾਂ ਪਤਾ ਕਿ ਸਾਡੀਆਂ ਹੀ ਤੇਰਾਂ ਚੋਂ ਮਸਾਂ ਤਿੰਨ ਲੜਦੇ ਨੇ, ਯਾਰ ਕੀ ਪੰਜ ਲੜ ਲੈਣਗੇ ਅਕਾਲੀ ਜੇ ਮੰਨ ਗਏ ਤੇ ਠੀਕ ਆ, ਸਾਡੀਆਂ ਤੇ ਆਉਣੀਆਂ ਇੱਕ ਜਾਂ ਦੋ ਹੀ ਆ। ਪੰਜਾਬ ਨੂੰ ਤੇ ਨਾ ਕਾਂਗਰਸ ਪਾਰਟੀ ਨੇ ਨਾ ਬੀਜੇਪੀ ਨੇ ਕਦੀ ਤਵੱਕੋ ਦਿੱਤੀ ਨਹੀਂ ਹੈਗੀ। ਹੁਣ ਸਵਾਲ ਹੈ ਕਿ ਦੋਨਾਂ ਦੀਆਂ ਸਟੇਟਮੈਂਟ ਆ ਗਿਆ। ਹੁਣ ਭਗਵੰਤ ਮਾਨ ਸਾਹਿਬ ਕੀ ਕਹਿ ਰਹੇ ਨੇ?
ਕਹਿ ਰਹੇ ਕਿ ਸੈਂਟਰ ਭੱਜ ਗਿਆ ਹੈਗਾ ਇਸ ਮਸਲੇ 'ਚ। ਕਹਿੰਦੇ ਮੈਂ ਤੇ ਮਿਨਿਸਟਰ ਵੀ ਤਿੰਨ ਇੱਥੇ ਬੁਲਾ ਲਏ ਸੀ, ਚੰਡੀਗੜ੍ਹ ਮੀਟਿੰਗ ਵੀ ਕਰਵਾਤੀ, ਅੱਜ ਤੱਕ ਪੂਰੀ ਨਹੀਂ। ਹੁਣ ਬਾਰਾਂ ਤਰੀਕ ਆ ਭਲਕੇ ਆ, ਜੇ ਭਲਕੇ ਪੰਜ ਵਜੇ ਤੱਕ ਨਿਬੇੜਾ ਹੋ ਗਿਆ, ਜੇ ਸੈਂਟਰ ਸਰਕਾਰ ਨੇ ਉਹਨਾਂ ਦੀਆਂ ਮੰਗਾਂ ਪ੍ਰਵਾਨ ਕਰ ਲਈਆਂ ਠੀਕ ਹੈ, ਨਹੀਂ ਤਾਂ ਕਿਸਾਨ ਤੇ ਚਲਾ ਹੀ ਜਾਊਗਾ। ਤੇ ਜੇ ਪੰਜਾਬ 'ਚ ਕਿਸਾਨ ਰੁਕ ਗਿਆ ਤੇ ਪੰਜਾਬ ਸਰਕਾਰ ਵਾਸਤੇ ਮੁਸੀਬਤ ਵੱਡੀ ਹੋ ਜਾਏਗੀ, ਤੇ ਹਰਿਆਣਾ ਸਰਕਾਰ ਨੇ ਰੋਕ ਲਿਆ ਤੇ ਹਰਿਆਣੇ ਵਾਸਤੇ ਮੁਸੀਬਤ ਹੋਏਗੀ। ਪਰ ਹੁਣ ਇਹ ਸਭ ਤੋਂ ਵੱਡਾ ਇਹਨਾਂ ਅੱਜ ਦੀ ਜਿਹੜੀ ਕਾਂਗਰਸ ਪਾਰਟੀ ਔਰ aam aadmi party ਦੀਆਂ ਜਿਹੜੀਆਂ ਰੈਲੀਆਂ ਹੋਈਆਂ, ਉਸ ਰੈਲੀਆਂ ਦੇ ਵਿੱਚੋਂ ਇੱਕ ਗੱਲ ਜਿਹੜੀ ਨਿਕਲ ਕੇ ਬਾਹਰ ਆਈ ਹੈ, ਜਿਵੇਂ ਨਵਜੋਤ ਸਿੰਘ ਸਿੱਧੂ ਜਾਂ ਹੋਰ ਬਹੁਤ ਸਾਰੇ ਬੁੱਧੀਜੀਵੀ ਪੋਲੀਟੀਸ਼ੀਅਨਾਂ ਚੋਂ ਤੇ ਨਵਜੋਤ ਸਿੰਘ ਸਿੱਧੂ ਨੇ ਪਹਿਲਾਂ ਸਭ ਤੋਂ ਪਹਿਲਾਂ ਕਿਹਾ ਕਿ ਸਰਹੱਦ ਵਪਾਰ ਖੁੱਲ੍ਹਣਾ ਚਾਹੀਦਾ। ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਉਹਨਾਂ ਕਹਿ ਕਹਿਣਾ ਸ਼ੁਰੂ ਕਰ ਦਿੱਤਾ। ਫਿਰ ਹੁਣ ਹਰਸਿਮਰਤ ਕੌਰ ਬਾਦਲ ਨੇ ਵੀ ਪਾਰਲੀਮੈਂਟ ਦੇ ਵਿੱਚ ਬੋਲਿਆ। ਅੱਜ ਜਿਹੜੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ, ਉਹ ਵੀ ਕਹਿ ਰਹੇ ਨੇ ਕਿ ਜੇ ਸੈਂਟਰ ਦੇ ਵਿੱਚ ਆਪਣੀ ਸਰਕਾਰ ਬਣ ਗਈ, ਮਤਲਬ ਕਾਂਗਰਸ ਪਾਰਟੀ ਦੀ ਸਰਕਾਰ ਬਣ ਗਈ, ਤੇ ਵਾਹਗਾ ਖੁੱਲ੍ਹਣਾ ਚਾਹੀਦਾ। ਦੇਖੋ, ਪੰਜਾਬ ਤਾਂ ਬਚਦਾ ਜੇ ਵਾਹਗਾ ਖੁੱਲ੍ਹੇ। ਸਰਹੱਦ ਤੋੜ ਦੇਣੀਆਂ ਚਾਹੀਦੀਆਂ ਸਰਹੱਦਾਂ, ਵਪਾਰ ਆਪਣੇ ਥਾਵਾਂ ਤੇ ਉਹ ਜਿਹੜੀਆਂ ਪਾਕਿਸਤਾਨ ਦੇ ਨਾਲ ਤੇ ਭਾਰਤ ਦੀਆਂ ਚੱਲਦੀਆਂ ਉਹ ਆਪਣੇ ਥਾਂ ਗਿਆ। ਦੁਨੀਆ ਭਰ ਦੇ ਵਿੱਚ ਕਿਸੇ ਵੀ ਜਿਹੜੇ ਦੇਸ਼ ਨੇ, ਚਾਹੇ ਉਹਨਾਂ ਦੀਆਂ ਵਿਚਕਾਰ ਦੁਸ਼ਮਣੀਆਂ ਨੇ, ਵਪਾਰ ਨਹੀਂ ਰੁਕਿਆ ਹੈਗਾ। ਤੇ ਉਹਨਾਂ ਅੱਜ ਦੇਖੋ ਜੇ ਸੈਂਟਰ 'ਚ ਸਰਕਾਰ ਬਣਦੀ ਕਿ ਨਹੀਂ ਬਣਦੀ, ਪਰ ਕਾਂਗਰਸ ਪਾਰਟੀ ਨੂੰ ਵੀ ਕਹਿਣਾ ਪੈ ਰਿਹਾ ਹੈਗਾ ਕਿ ਜਿਹੜਾ ਵਪਾਰ ਖੁੱਲ੍ਹ ਜਾਂਦਾ ਹੈਗਾ ਉਹ ਸਭ ਤੋਂ ਵੱਡੀ ਗੱਲ ਹੈ। ਤੇ ਮੈਨੂੰ ਲੱਗਦਾ ਕਿ ਪੰਜਾਬ ਦੀਆਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਗੱਲ ਹੀ ਇਸ 'ਤੇ ਫੋਕਸ ਕਰਨਾ ਚਾਹੀਦਾ ਹੈਗਾ। ਜੇ ਵਪਾਰ ਖੁੱਲ੍ਹ ਜੇ ਨਾ ਤੇ ਸਾਡੇ ਪੰਜਾਬ ਦੇ ਕਿਸਾਨਾਂ ਨੂੰ ਫਿਰ ਨਾ ਦਿੱਲੀ ਵੱਲ ਦੇਖਣ ਦੀ ਲੋੜ ਨਹੀਂ ਹੈ, ਸਾਨੂੰ ਉੱਥੇ ਪੰਦਰਾਂ ਪੰਦਰਾਂ ਮਹੀਨੇ ਨਾ ਧਰਨੇ ਦੇਣ ਦੀ ਲੋੜ ਨਹੀਂ ਆ, ਸਾਨੂੰ ਸਾਢੇ ਸੱਤ ਸੌ ਕਿਸਾਨ ਮਰਵਾਉਣ ਦੀ ਲੋੜ ਨਹੀਂ ਪੈਣੀ, ਪੁਲਿਸ ਦੀਆਂ ਡਾਂਗਾਂ ਤੇ ਲਾਠੀ ਚਾਰਜ, ਪਾਣੀ ਦੀਆਂ ਬੁਛਾੜਾਂ ਸਹਿਣ ਦੀ ਲੋੜ ਨਹੀਂ ਪੈਣੀ ਹੈਗੀ। ਫਿਰ ਸਾਡਾ ਆਲੂ ਪਾਕਿਸਤਾਨ ਜਾਊਗਾ, ਸਾਡੇ ਚੌਲ ਪਾਕਿਸਤਾਨ ਜਾਣਗੇ, ਸਾਡਾ ਘਿਓ ਪਾਕਿਸਤਾਨ ਜਾਊਗਾ, ਸਾਡੇ ਟਮਾਟਰ ਮਟਰ, ਸਾਡੀ ਕਣਕ ਉੱਥੇ ਜਾਏਗੀ। ਜਿਹੜਾ ਪਾਕਿਸਤਾਨ ਦੇ ਵਿੱਚ ਅੱਜ ਘੱਟੋ ਘੱਟ ਹਜ਼ਾਰ ਰੁਪਈਏ ਕਿਲੋ ਆਟਾ ਹੋਇਆ ਪਿਆ, ਤੇ ਇਹੋ ਪੰਜਾਬ ਦੀ ਕਣਕ ਉੱਥੇ ਜਾਇਆ ਕਰੂਗੀ। ਇਹ ਫਿਰ ਸਾਨੂੰ ਦਿੱਲੀ ਦੀ ਲੋੜ ਨਹੀਂ ਪੈਣੀ, ਚਾਹੇ ਦਿੱਲੀ ਦੇ ਵਿੱਚ ਫਿਰ ਮੋਦੀ ਸਾਹਿਬ ਰਾਜ ਕਰੇ ਜਾਂ ਕੋਈ ਹੋਰ ਰਾਜ ਕਰੇ। ਪ੍ਰੋਬਲਮ ਇਹ ਹੈ ਕਿ ਜਿਹੜੀ ਦਿੱਲੀ ਲੌਬੀ ਬੈਠੀ ਆ ਨਾ ਸਾਰੀ ਦੀ ਸਾਰੀ, ਜਾਂ ਜਿਹੜੀ ਉੱਥੇ ਐਸਟੈਬਲਿਸ਼ਮੈਂਟ ਬੈਠੀ ਹੈਗੀ ਆ ਕਿਸੇ ਵੀ ਟਾਈਮ ਦੀ, ਪਿਛਲਾ ਤੁਸੀਂ ਸੰਤਾਲੀ ਤੋਂ ਲੈ ਕੇ ਹੁਣ ਤੱਕ ਉਹਨਾਂ ਕਦੀ ਵੀ ਪੰਜਾਬ ਦੀ ਖੈਰ ਨਹੀਂ ਮੰਗੀ। ਪੰਜਾਬ ਨੂੰ ਹਮੇਸ਼ਾ ਵਿਰੋਧ ਦੀਆਂ ਨਜ਼ਰਾਂ ਦੇ ਨਾਲ ਦੇਖਿਆ ਹੈਗਾ। ਉਹ ਜਿਹੜੀ ਲੌਬੀ ਬੈਠੀ ਉਹ ਕਦੀ ਵੀ ਨਹੀਂ ਚਾਹੁੰਦੀ ਹੈਗੀ ਕਿ ਪੰਜਾਬ ਅੱਗੇ ਵਧੇ ਫੁੱਲੇ, ਕਿਉਂਕਿ ਸੈਂਟਰ ਤੋਂ ਬਗੈਰ ਸਟੇਟ ਅੱਗੇ ਨਹੀਂ ਵੱਧ ਸਕਦੇ ਹੈਗੇ। ਪਰ ਉਹ ਸਾਨੂੰ ਹਮੇਸ਼ਾ ਉਹਨਾਂ ਨੇ ਨੱਪਿਆ ਦੱਬਿਆ ਹੈਗਾ ਕਿਸੇ ਕਿਸੇ ਤਰੀਕੇ ਦੇ ਨਾਲ, ਵੱਖ-ਵੱਖ ਤਰੀਕੇ। ਗੱਲ ਜਦੋਂ ਫੈਡਰਲ ਢਾਂਚੇ ਦੀ ਹੁੰਦੀ ਆ ਤੇ ਵੱਖਵਾਦੀ ਕਹਿਣ ਲੱਗ ਪੈਂਦੇ ਨੇ, ਜਦੋਂ ਆਪਣੀਆਂ ਮੰਗਾਂ ਮੰਨਦੇ ਨੇ ਫਿਰ ਅੱਤਵਾਦੀ ਕਹਿਣ ਲੱਗ ਪੈਂਦੇ ਨੇ।
ਇਹ ਜਿਹੜਾ ਮਸਲਾ ਹੈਗਾ ਨਾ ਸੈਂਟਰ ਦਾ, ਸੈਂਟਰ ਦੀ ਸਭ ਤੋਂ ਵੱਡੀ ਮੁਸੀਬਤ ਇਹ ਹੈ ਕਿ ਪੰਜਾਬ ਨੂੰ ਕਦੇ ਨਾਲ ਲੈ ਕੇ ਚੱਲੇ ਹੀ ਨਹੀਂ ਆ।
ਜੀ, ਆ ਜਿਹੜੀ ਕਾਂਗਰਸ ਦੀ ਰੈਲੀ ਸੀ, ਤੀਜਾ ਮਸਲਾ ਵੀ ਬੜਾ ਇੰਪੋਰਟੈਂਟ ਇਸ ਕਰਕੇ ਹੈ ਕਿਉਂਕਿ ਨਵਜੋਤ ਸਿੰਘ ਸਿੱਧੂ ਕਾਂਗਰਸ ਵਿੱਚ ਉਹ ਲੀਡਰ ਨੇ, ਹਾਲਾਂਕਿ ਪ੍ਰਧਾਨਗੀ ਵੀ ਉਹਨਾਂ ਕੋਲ ਰਹੀ ਹੈ, ਇਸ ਕਰਕੇ ਵੀ ਉਹਨਾਂ ਤੇ ਨਜ਼ਰ ਰਹਿੰਦੀ ਹੈ। ਔਰ ਕਾਂਗਰਸ ਦੀ ਲੀਡਰਸ਼ਿਪ ਜਿਹੜੀ ਮੌਜੂਦ ਸੀ ਉੱਥੇ, ਸਾਰੀ ਬਿਰਾਜਮਾਨ ਸੀ ਮੰਚ ਦੇ ਉੱਤੇ, ਉਹਨਾਂ ਨੇ ਇੱਕ ਕੁਰਸੀ ਖਾਲੀ ਛੱਡੀ ਰੱਖੀ, ਕਹਿੰਦੇ ਆਉਣਗੇ, ਸ਼ਾਇਦ ਆ ਜਾਣ, ਅਖੀਰਲੇ ਪਲਾਂ 'ਚ ਹੀ ਆ ਜਾਣ ਨਵਜੋਤ ਸਿੰਘ ਸਿੱਧੂ। ਪਰ ਉਹਨਾਂ ਨੇ ਸਵੇਰੇ ਹੀ ਟਵੀਟ ਦੇ ਜ਼ਰੀਏ ਮੱਲਿਕਾਰਜੁਨ ਖੜਗੇ ਦਾ ਸਵਾਗਤ ਵੀ ਕਰਤਾ, ਨਾਲ ਇੱਕ ਸ਼ਾਇਰੀ ਵਾਲੇ ਅੰਦਾਜ਼ ਵਿੱਚ ਮਾਫ ਵੀ ਕਰਤਾ ਪਤਾ ਨਹੀਂ ਕਿਹਨੂੰ।
ਦੇਖੋ, ਸਿੱਧੂ ਸਾਹਿਬ ਦੀਆਂ ਰਮ ਰਮਜ਼ਾਂ ਤੇ ਸਿੱਧੂ ਸਾਹਿਬ ਹੀ ਜਾਣੇ, ਪਰ ਸਵਾਲ ਹੈ ਕਿ ਨਵਜੋਤ ਸਿੰਘ ਸਿੱਧੂ ਨੂੰ ਲੱਗਦਾ ਕਿ ਜੇ ਮੈਂ ਜਾਵਾਂ ਮੰਚ ਤੇ ਤੇ ਮੈਂ ਸੁੱਚੇ ਮੂੰਹ ਤੇ ਆ ਨਹੀਂ ਸਕਦਾ, ਮੈਂ ਤੇ ਭਾਸ਼ਣ ਕਰਕੇ ਆਉਂਗਾ, ਮੈਂ ਤੇ ਸਿਆਸਤ ਦੇ ਵਿੱਚ ਛੱਕੇ ਚੌਕੇ ਮਾਰ ਕੇ ਉਹਨੇ ਉਹ ਛੱਕੇ ਚੌਕੇ ਜਾਂ ਚਾਹੇ bhagwant mann ਸਾਹਿਬ ਦੇ ਵਿਹੜੇ ਡਿੱਗਣ ਜਾਂ narendra modi ਸਾਹਿਬ ਦੇ ਵਿਹੜੇ ਬਾਲਾਂ ਡਿੱਗਣ ਜਾ ਕੇ ਉਹਨਾਂ ਦੇ, ਉਹ ਪਹਿਲਾਂ ਨਾ ਧੋਖਾ ਖਾ ਚੁੱਕੇ ਨੇ। ਮੋਗੇ ਜਦੋਂ ਰੈਲੀ ਹੋਈ ਸੀ, ਉਸ ਰੈਲੀ ਦੇ ਵਿੱਚ ਜਦੋਂ ਪਾਰਟੀ ਮਾਮਲੇ ਦੀ ਇੰਚਾਰਜ ਸੀ ਡਲਹੌਜੀ ਤੋਂ ਕਾਂਗਰਸ ਪਾਰਟੀ ਦੀ ਐਮਐਲਏ ਆਸ਼ਾ ਕੁਮਾਰੀ, ਤੇ ਸਟੇਜ ਦੀ ਕਾਰਵਾਈ ਸੀ ਉਦੋਂ ਇਹਦੇ ਕੋਲ ਕੈਪਟਨ ਸੰਦੀਪ ਸਿੰਘ ਸੰਧੂ ਕੋ, ਤੇ ਨਾਲ ਦੀ ਕੈਪਟਨ ਸੰਦੀਪ ਨੇ ਹਰੀਸ਼ ਰਾਵਤ ਕੋ, ਜਿਹੜਾ ਉਦੋਂ ਸਹਿ ਇੰਚਾਰਜ ਸੀ। ਉਦੋਂ ਵੀ ਕੈਪਟਨ ਅਮਰਿੰਦਰ ਸਿੰਘ ਰਾਹੁਲ ਗਾਂਧੀ, ਕੈਪਟਨ ਨਵਜੋਤ ਸਿੰਘ ਸਿੱਧੂ ਦੀ ਇੱਛਾ ਸੀ ਕਿ ਮੈਂ ਰਾਹੁਲ ਗਾਂਧੀ ਦੇ ਸਾਹਮਣੇ ਬੋਲਾਂ, ਮੈਂ ਦੱਸਾਂ ਪੰਜਾਬ ਦਾ ਏਜੰਡਾ ਕੀ। ਤੇ ਉਦੋਂ ਵੀ ਕੈਪ ਕੈਪਟਨ ਅਮਰਿੰਦਰ ਸਿੰਘ ਹੋਣੀ ਸਾਰੇ ਜੋ ਵੀ ਹੈ, ਇਹਨਾਂ ਨੂੰ ਬੋਲਣ ਨਹੀਂ ਦਿੱਤਾ ਗਿਆ ਸੀ ਇਹਨੂੰ ਨਵਜੋਤ ਸਿੰਘ ਸਿੱਧੂ ਨੂੰ। ਹੁਣ ਨਵਜੋਤ ਸਿੰਘ ਸਿੱਧੂ ਕਹਿੰਦੇ ਨੇ, ਅਕਸਰ ਹੀ ਕਹਿੰਦੇ ਕਿ ਜਿੱਥੇ ਮੈਨੂੰ ਕੋਈ ਬੁਲਾਉਂਦਾ ਨਹੀਂ ਮੈਂ ਜਾਂਦਾ ਨਹੀਂ, ਜਿੱਥੇ ਮੈਨੂੰ ਬੁਲਾਉਂਦੇ ਮੈਂ ਉੱਡ ਉੱਡ ਕੇ ਜਾਂਦਾ ਗਾ। ਹੁਣ ਅੱਜ ਵੀ ਉਹਨੂੰ ਪਤਾ ਸੀ ਕਿ ਮੈਨੂੰ ਧੋਖਾ ਹੋਣਾ। ਔਰ ਪਹਿਲੀ ਗੱਲ ਹੈ ਕਿ ਅਗਰ ਰਾਹੁਲ ਗਾਂਧੀ ਆਉਂਦੇ ਤੇ ਨਵਜੋਤ ਸਿੰਘ ਸਿੱਧੂ ਡੈਫੀਨੇਟ ਜਾਂਦੇ, ਜੇ ਪ੍ਰਿਯੰਕਾ ਗਾਂਧੀ ਆਉਂਦੇ ਤੇ ਫਿਰ ਨਵਜੋਤ ਸਿੰਘ ਸਿੱਧੂ ਡੈਫੀਨੇਟ ਜਾਂਦੇ ਹੈਗੇ। ਹੁਣ ਮਲਕ ਅਰਜੇ ਗਏ ਨੇ, ਉਹਨਾਂ ਨੂੰ ਪਤਾ ਕਿ ਮਲਕ ਅਰਜੇ ਸਾਹਿਬ ਜਾਂ ਮਲਕ ਅਰਜਨ ਸਾਹਿਬ ਦੇ ਜਗ੍ਹਾ ਕੋਈ ਹੋਰ ਵੀ ਹੁੰਦਾ ਤੇ ਸਾਰਿਆਂ ਦਾ ਕਾਂਗਰਸ ਦੇ ਵਿੱਚ ਮਾਈ ਬਾਪ ਕੌਣ ਆ? ਉਹ ਮੈਡਮ ਸੋਨੀਆ ਗਾਂਧੀ ਆ, ਰਾਹੁਲ ਗਾਂਧੀ ਆ, ਪ੍ਰਿਯੰਕਾ ਗਾਂਧੀ ਆ, ਮਲਕ ਅਰਜੇ ਖੜਗੇ ਕੌਣ ਨੇ? ਇਸ ਕਰਕੇ ਉਹ ਵੀ ਹੋ ਸਕਦਾ ਕਿ ਉਹਨਾਂ ਨੂੰ ਖੜਗੇ ਸਾਹਿਬ ਦੀ ਵੀ ਨਾ ਪਰਵਾਹ ਹੋਵੇ। ਪਰ ਦੂਜੀ ਗੱਲ, ਕੀ ਕਾਂਗਰਸ ਪਾਰਟੀ ਨੇ ਬੁਲਾਇਆ? ਜੇ ਕੱਲਾ ਨਵਜੋਤ ਸਿੰਘ ਸਿੱਧੂ ਨੂੰ ਨਹੀਂ ਬੁਲਾਇਆ ਤਾਂ ਕੀ ਬਾਕੀ ਟੈਲੀਫੋਨ ਕਰਕੇ ਬੁਲਾਏ ਗਏ ਨੇ, ਸਪੈਸ਼ਲ ਇਨਵੀਟੇਸ਼ਨ ਭੇਜੇ ਗਏ ਨੇ ਜਾਂ ਟੈਲੀਫੋਨ ਤੇ ਗਿਆ ਗਿਆ? ਪਰ ਜਿਹੜੀ ਇੱਕ ਕੁਰਸੀ ਖਾਲੀ ਰੱਖੀ ਉਹ ਸ਼ਰਾਰਤ ਕਿਹਦੀ ਆ? ਕੀ ਉਤੋਂ ਸਟੇਜ ਤੋਂ ਇਹ ਦੱਸਣ ਦੇ ਆ ਕਿ ਅਸੀਂ ਤੇ ਬੁਲਾਇਆ ਸੀ, ਕੁਰਸੀ ਖਾਲੀ ਰੱਖਤੀ ਆ ਤੇ ਆਏ ਨਹੀਂ? ਜਾਂ ਇਹ ਇਹ ਕਹਿੰਦੇ ਕਿ ਜਿਹੜੇ ਇਹਨਾਂ ਦੇ ਸਮਰਥਕ ਕਹਿ ਰਹੇ ਕਿ ਇਹਨਾਂ ਨੂੰ ਜਦ ਬੁਲਾਇਆ ਨਹੀਂ ਤੇ ਕਿਉਂ ਜਾਣ? ਹੁਣ ਸਵਾਲ ਹੈ ਕਿ ਅੱਜ ਦੀ ਰੈਲੀ ਦੇ ਵਿੱਚ ਕੌਣ ਕੌਣ ਬੋਲੇ ਨੇ? ਰਾਣਾ ਕੇਪੀ ਸਿੰਘ, ਸੁਖਪਾਲ ਸਿੰਘ ਖਹਿਰਾ ਜਿਹੜੇ ਉੱਥੋਂ ਦੇ ਲੋਕਲ ਐਮਐਲਏ ਰਹਿ ਚੁੱਕੇ ਹੈਗੇ ਨੇ, ਲਖਬੀਰ ਸਿੰਘ ਲੱਖਾ, ਸੁਖਜਿੰਦਰ ਸਿੰਘ ਰੰਧਾਵਾ, ਪ੍ਰਤਾਪ ਸਿੰਘ ਬਾਜਵਾ, ਰਾਜਾ ਅਮਰਿੰਦਰ ਸਿੰਘ ਵੜਿੰਗ, ਮਨੀਸ਼ ਤਿਵਾੜੀ ਤੇ ਜਿਹੜੇ ਕੌਮੀ ਪ੍ਰਧਾਨ ਨੇ, ਕੀ ਉਹਦੇ ਚ ਹੋਰ ਬੁਲਾਏ ਨੇ? ਹੁਣ ਸਵਾਲ ਹੈ ਕਿ ਚਰਨਜੀਤ ਸਿੰਘ ਚੰਨੀ ਵੀ ਬੈਠੇ ਨੇ ਮੰਚ ਤੇ, ਉਹ ਬੋਲੇ ਨਹੀਂ ਹੈਗੇ। ਕੀ ਬਾਕੀ ਜਿਹੜੇ ਸਾਬਕਾ ਪ੍ਰਧਾਨ ਰਹਿ ਚੁੱਕੇ ਨੇ, ਕੀ ਉਹ ਮੰਚ ਤੇ ਗਏ ਕਿ ਨਹੀਂ ਗਏ? ਕਿ ਜਾਂ ਜਿਹੜਾ ਵੀ ਮੰਚ ਤੇ ਜਿਹਨੂੰ ਵੀ ਸੱਦਾ ਦਿੱਤਾ ਜਾਂਦਾ ਉਹਦੇ 'ਚ ਜ਼ਰੂਰੀ ਹੈ ਕਿ ਉਹਨਾਂ ਨੇ ਬੋਲਣਾ ਕਿ ਨਹੀਂ ਬੋਲਣਾ ਹੈਗਾ? ਪਰ ਇਹ ਕਿ ਨਵਜੋਤ ਸਿੰਘ ਸਿੱਧੂ ਨੂੰ ਪੰਜਾਬ ਦੀ ਸਿਆਸਤ ਚੋਂ ਮਾਈਨਸ ਕਰਕੇ ਦੇਖਣਾ ਬੜਾ ਔਖਾ। ਨਵਜੋਤ ਸਿੰਘ ਸਿੱਧੂ ਰੈਲੀ 'ਚ ਜਾਣ ਤਦ ਵੀ ਖਬਰ ਆ, ਜੇ ਨਾ ਜਾਣ ਤੇ ਤਦ ਵੀ ਖਬਰ ਆ। ਇਸ ਕਰਕੇ ਨਵਜੋਤ ਸਿੰਘ ਸਿੱਧੂ ਨੂੰ ਆਪਣੀ ਵੈਲਿਊ ਪਤਾ। ਹੁਣ ਜਿਹੜਾ ਕਹਿੰਦੇ ਕਿ ਜਾ ਤੈਨੂੰ ਮਾਫ ਕੀਤਾ, ਜਿਹੜਾ ਉਹਦੇ ਸ਼ੇਰੀ ਸ਼ਾਇਰੀ ਅੰਦਾਜ਼ ਆ, ਉਹ ਮਾਫ ਕਿਹਨੂੰ ਕੀਤਾ? ਖੜਗੇ ਸਾਹਿਬ ਨੂੰ ਤਾਂ ਮਾਫ ਕਰ ਨਹੀਂ ਸਕਦੇ ਹੈਗੇ, ਖੜਗੇ ਸਾਹਿਬ ਕੋਲ ਤਾਂ ਮਾਫੀ ਮੰਗ ਸਕਦੇ ਨੇ, ਪਰ ਮਾਫ ਹੋ ਸਕਦਾ ਇਸ ਟਾਈਮ ਕਾਂਗਰਸ ਪਾਰਟੀ ਦੇ ਕਰਤਾ ਧਰਤਾ ਪੰਜਾਬ 'ਚ ਕੌਣ ਆ, ਉਹਨਾਂ ਨੂੰ ਹੋ ਸਕਦਾ ਜਿਹੜਾ ਇਸ਼ਾਰਾ ਕੀਤਾ ਹੋਵੇ। ਪਰ ਇਹ ਸਵਾਲ ਹੈ ਕਿ ਨਵਜੋਤ ਸਿੰਘ ਸਿੱਧੂ ਦੀ ਇੱਕ ਆਪਣੀ ਇੱਕ ਪੋਜੀਸ਼ਨ ਹੈ, ਉਹਦੀ ਇੱਕ ਆਪਣੀ ਫੈਨ ਫੋਲੋਵਰ ਹੈ, ਇੱਕ ਉਹਦੇ ਆਪਣੀ ਉਹ ਕਰਾਊਡ ਪੁਲਰ ਦੇ ਤੌਰ ਤੇ ਆ, ਇਹ ਉਹਦਾ ਇੱਕ ਆਪਣਾ ਵਿਜ਼ਨ ਆ, ਉਹ ਆਪਣੀ ਗੱਲ ਕਰਦੇ ਨੇ, ਪੰਜਾਬ ਦੀ ਗੱਲ ਕਰਦੇ ਨੇ। ਸ਼ਾਇਦ ਉਸ ਮੰਚ ਤੋਂ ਬਹੁਤ ਸਾਰੇ ਲੋਕ ਚਾਹੁੰਦੇ ਨੇ ਕਿ ਨਵਜੋਤ ਸਿੰਘ ਸਿੱਧੂ ਆਪਣੀ ਗੱਲ ਨਾ ਕਰੇ, ਪਰ ਇਹ ਪਵਾੜਾ ਤੇ ਵਧੇਗਾ।
ਕੀ ਹੁਣ ਪ੍ਰਤਾ ਕੀ ਹੁਣ ਪ੍ਰਤਾਪ ਸਿੰਘ ਬਾਜਵਾ ਜਿਹੜੇ ਪਹਿਲਾਂ ਹੀ ਟਿੱਪਣੀ ਵੱਡੀ ਕਰ ਗਏ, ਜਿਹਦੇ ਨਾਲ ਚਰਚਾ ਛਿੜ ਗਈ ਸੀ ਕਿ ਵੱਖਰਾ ਸਿਆਸੀ ਅਖਾੜਾ ਲਾਉਣ ਨੂੰ ਮਿੰਟ ਲਾਉਂਦੇ ਆ, ਸਾਡੇ ਮੰਚ ਤੇ ਆਉਂਦੇ ਨਹੀਂ, ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਗਾਂ ਨੂੰ ਜਾਂ ਦੂਜੇ ਧੜਿਆਂ ਨੂੰ ਇਹ ਮੌਕਾ ਨਹੀਂ ਮਿਲ ਗਿਆ ਹੁਣ ਨਵਜੋਤ ਸਿੰਘ ਸਿੱਧੂ ਦੇ ਬਾਰੇ ਕਿ ਵੇਖੋ ਬਾਕੀ ਸਾਰੇ ਬਿਰਾਜਮਾਨ ਸੀ, ਬਿਨਾਂ ਕਿਸੇ ਉਹਦੇ ਤੋਂ ਨਾਰਾਜ਼ਗੀ ਤੋਂ, ਬਿਨਾਂ ਗਿਲੇ ਸ਼ਿਕਵੇ ਤੋਂ ਨਵਜੋਤ ਸਿੰਘ ਸਿੱਧੂ ਫੇਰ ਵੱਖਰੇ ਚੱਲਦੇ ਆ?
ਹੁਣ ਇਹ ਵੀ ਕਾਂਗਰਸ ਦਾ ਮੰਚ ਸੀ, ਨਾ ਕਿ ਰਾਜਾ ਅਮਰਿੰਦਰ ਸਿੰਘ ਵੜਿੰਗ ਦਾ ਮੰਚ ਹੈ। ਜੇ ਕਾਂਗਰਸ ਪਾਰਟੀ ਦਾ ਮੰਚ ਸੀ ਤੇ ਫਿਰ ਸਾਰਿਆਂ ਨੂੰ ਜਾਣਾ ਚਾਹੀਦਾ ਹੈਗਾ। ਪਰ ਕੇਵਲ ਇਹ ਵੀ ਹੁੰਦਾ ਕਿ ਮੈਂ ਪ੍ਰਧਾਨ ਰਹਿ ਚੁੱਕਿਆ, ਸ਼ਾਇਦ ਮੇਰੀ ਕੁਰਸੀ ਨਾ ਲੱਗੀ ਹੋਵੇ, ਜੇ ਮੈਂ ਚਲਾ ਗਿਆ ਹੈਗਾ ਹੋ ਸਕਦਾ ਕਿ ਮੈਨੂੰ ਵੀਆਈਪੀ ਐਂਟਰੀ 'ਚ ਰਾਹ ਨਾ ਮਿਲੇ, ਜਾਂ ਮੈਂ ਚਲਾ ਗਿਆ ਹੈਗਾ ਕੀ ਪਤਾ ਮੈਨੂੰ ਬੋਲਣ ਦਾ ਮੌਕਾ ਨਾ ਮਿਲੇ, ਕਿਉਂਕਿ ਮਾਈਕ ਲੱਗਾ ਹੋਵੇ ਲੀਡਰ ਤੇ ਲੀਡਰ ਤੇ ਮਾਈਕ ਤੋਂ ਬਗੈਰ ਰਹਿ ਨਹੀਂ ਨਾ ਸਕਦੇ। ਦਰਸ਼ਨੀ ਘੋੜਾ ਤੇ ਕੋਈ ਬਣਨਾ ਨਹੀਂ ਚਾਹੁੰਦਾ, ਆਪਣੀ ਗੱਲ ਤੇ ਰੱਖਣਾ ਹੀ ਚਾਹੁੰਦੇ ਨੇ, ਆਪਣੀ ਪ੍ਰੈਜ਼ੈਂਸ ਤੇ ਦਿਖਾਉਣੀ ਪੈਂਦੇ ਹੈਗੇ ਨੇ। ਕਾਂਗਰਸ ਦਾ ਕਲੇਸ਼ ਹੈ, ਨਵੀਂ ਗੱਲ ਹੈ ਨਹੀਂ, ਇੱਕ ਕਾਂਗਰਸ ਦਾ ਪੁਰਾਣਾ ਇਤਿਹਾਸ ਚੱਕ ਲਓ, ਕਲੇਸ਼ਾਂ ਨਾਲ ਭਰਿਆ ਹੋਇਆ ਇਹ ਪੰਜਾਬ ਰਿਹਾ ਇਹਨਾਂ ਦੇ, ਔਰ ਇਹਨਾਂ ਦੀ ਕਲੇਸ਼ ਕਾਰਨ ਪੰਜਾਬ ਦਾ ਨੁਕਸਾਨ ਵੀ ਬਹੁਤ ਹੋਇਆ। ਜੇ ਪੰਜਾਬ ਦੇ ਵਿੱਚ ਖਾੜਕੂਵਾਦ ਆਇਆ ਤਾਂ ਉਹਦੇ 'ਚ ਕਾਂਗਰਸ ਪਾਰਟੀ ਦੀ ਵੀ ਬਹੁਤ ਵੱਡੀ ਦੇਣ ਹੈ ਇਹਨਾਂ ਦੇ ਆਪਸੀ ਕਲੇਸ਼ਾਂ ਕਰਕੇ। ਹੁਣ ਸਵਾਲ ਇਹ ਹੈ ਕਿ ਇਸ ਮਸਲੇ ਦੇ ਵਿੱਚ ਹੁਣ ਨਵਜੋਤ ਸਿੰਘ ਸਿੱਧੂ ਨੇ ਡਿਸਾਈਡ ਕਰਨਾ ਜਾਂ ਹੁਣ ਹਾਈ ਕਮਾਂਡ ਨੇ ਡਿਸਾਈਡ ਕਰਨਾ, ਦਵਿੰਦਰ ਆਜ਼ਾਦ ਹੋਣਾ, ਕਿ ਨਵਜੋਤ ਸਿੰਘ ਸਿੱਧੂ ਨੂੰ ਪਾਰਟੀ 'ਚ ਰੱਖਣਾ ਕਿ ਨਹੀਂ ਰੱਖਣਾ, ਜਾਂ ਨਵਜੋਤ ਸਿੰਘ ਸਿੱਧੂ ਨੇ ਦੇਖਣਾ ਹੈਗਾ ਕਿ ਉਹ ਪਾਰਟੀ 'ਚ ਰਹਿਣਾ ਕਿ ਨਹੀਂ ਰਹਿਣਾ। ਕਿਉਂਕਿ ਨਵਜੋਤ ਸਿੰਘ ਸਿੱਧੂ ਜਿਸ ਹਿਸਾਬ ਦੇ ਨਾਲ ਚੱਲ ਰਹੇ, ਉਹ ਇੱਕ ਚਾਹੁੰਦੇ ਨੇ ਕਿ ਕਹਿੰਦੇ ਤਾਂ ਨਹੀਂ ਹੈ ਪਰ ਇਸ਼ਾਰਾ ਤਾਂ ਹੈ ਹੀ ਆ ਕਿ ਪੰਜਾਬ ਇੱਕ ਵਾਰ ਨਵਜੋਤ ਸਿੰਘ ਸਿੱਧੂ ਨੂੰ ਮੌਕਾ ਦੇਵੇ, ਕਿਉਂਕਿ ਨਵਜੋਤ ਸਿੰਘ ਸਿੱਧੂ ਪੰਜਾਬ ਮਾਡਲ ਦੀ ਬਹੁਤ ਗੱਲ ਕਰਦੇ, ਤੇ ਪੰਜਾਬ ਮਾਡਲ ਦੀ ਗੱਲ ਜੇ ਕਰਦੇ ਹੈਗੇ ਤਾਂ ਫਿਰ ਨਵਜੋਤ ਸਿੰਘ ਸਿੱਧੂ ਆ। ਇਹ ਤਾਂ ਹੈ ਨਹੀਂ ਸਕਦਾ ਕਿ ਨਵਜੋਤ ਸਿੰਘ ਸਿੱਧੂ ਦਾ ਮਾਡਲ ਆ ਉਹ ਪ੍ਰਤਾਪ ਸਿੰਘ ਬਾਜਵਾ ਜਾਂ ਰਾਜਾ ਅਮਰਿੰਦਰ ਸਿੰਘ ਵੜਿੰਗ ਉਸ 'ਤੇ ਕੰਮ ਕਰੇ ਹੈਗੇ। ਪਰ ਇਹ ਜਿਹੜਾ ਕਾਂਗਰਸ ਪਾਰਟੀ ਦਾ ਇਸ ਇਸ ਮੌਕੇ ਜੇ ਕਲੇਸ਼ ਇਸੇ ਤਰ੍ਹਾਂ ਨਾ ਸਮਾਪਤ ਹੋਇਆ, ਨਾ ਖਤਮ ਹੋਇਆ, ਲਾਜ਼ਮੀ ਤੌਰ ਤੇ ਲੋਕ ਸਭਾ ਚੋਣਾਂ 'ਚ ਇਹਨਾਂ ਦਾ ਨੁਕਸਾਨ ਹੋਏਗਾ।
ਜੀ ਬਹੁਤ ਸ਼ੁਕਰੀਆ ਜੀ। ਪ੍ਰੋਗਰਾਮ ਸੋਲਾਂ ਆਨੇ ਸੱਚ ਵਿੱਚ ਅਸੀਂ ਦੋ ਤਿੰਨ ਮੁੱਦਿਆਂ ਤੇ ਚਰਚਾ ਕੀਤੀ ਹੈ। ਇਹਨਾਂ ਸਾਰੇ ਮੁੱਦਿਆਂ ਦੇ ਬਾਰੇ, ਸਾਰੀਆਂ ਗੱਲਾਂ ਬਾਰੇ ਤੁਹਾਡਾ ਕੀ ਸੋਚਣਾ ਹੈ, ਆਪਣੀ ਆਪਣੀ ਰਾਏ ਸਾਂਝੀ ਕਰ ਸਕਦੇ ਹੋ। ਫਿਲਹਾਲ ਅੱਜ ਦੀ ਇਸ ਚਰਚਾ ਵਿੱਚ ਇੰਨਾ ਹੀ, ਸਾਨੂੰ ਦਿਓ ਆਗਿਆ, ਧੰਨਵਾਦ।